ਤੇ ਮੈਂ ਆਪਣੇ ਅ, ਅਗਲੇ ਪੈਨਲ ਦੇ ਲਈ ਆਪਣੇ ਸਹਿਯੋਗੀ ਕੁਲਵਿੰਦਰ ਕੌਰ ਨੂੰ ਕਹਾਂਗੀ ਕਿ ਉਹ ਸਟੇਜ ਤੇ ਪਹੁੰਚਣ। ਉਹਨਾਂ ਦੇ ਨਾਲ ਮਨੋਜ ਜੋਸ਼ੀ ਜੀ ਨੂੰ ਵੀ ਮੈਂ ਰਿਕੁਐਸਟ ਕਰੂੰਗੀ ਕਿ ਅਗਲੇ ਪੈਨਲ ਨੂੰ ਸ਼ੁਰੂ ਕਰਨ ਦੇ ਲਈ ਜਿਹੜੇ ਆ ਉਹ ਮੰਚ ਤੇ ਪਹੁੰਚਣ। ਅ, ਜੋਸ਼ੀ ਜੀ ਤੇ ਕੁਲਵਿੰਦਰ ਕੌਰ। ਤੇ ਇਸ ਪੈਨਲ ਦੇ ਵਿੱਚ ਸਾਡੇ ਨਾਲ ਜਿਹੜੇ ਪੈਨਲਸ ਜੁੜਨਗੇ, ਜਿਹੜੇ ਪੈਨਲਿਸਟ ਜੁੜਨਗੇ, ਉਹ ਗੱਲ ਕਰਨਗੇ ਗਰੋਥ ਬਾਰੇ। ਇਸ ਤੋਂ ਪਹਿਲਾਂ ਜਿਹੜਾ ਜੋ ਪੈਨਲ ਸੀਗਾ ਸਾਡਾ, ਉਹ ਸੀਗਾ ਥਾਟ ਲੀਡਰਸ ਦੇ ਬਾਰੇ, ਜਿਨ੍ਹਾਂ ਨੇ ਆਪਣੇ ਥਾਟਸ ਸਾਡੇ ਨਾਲ ਸ਼ੇਅਰ ਕੀਤੇ ਨੇ। ਤੇ ਹੁਣ ਇਸ ਪੈਨਲ ਗਰੋਥ ਲੀਡਰਸ ਦੇ ਵਿੱਚ ਸਾਡੇ ਨਾਲ ਜੁੜਨਗੇ ਸਾਡੇ ਪਹਿਲੇ ਪੈਨਲਿਸਟ ਸੰਦੀਪ ਸਿੰਗਲਾ ਜੀ, ਜੋ ਕਿ ਇੰਡਸਟਰੀਅਲਿਸਟ ਨੇ। ਜ਼ੋਰਦਾਰ ਤਾਲੀਆਂ ਹੋ ਜਾਣ, ਸੰਦੀਪ ਸਿੰਗਲਾ ਜੀ, ਇੰਡਸਟਰੀਅਲਿਸਟ। ਇਹਦੇ ਵਿੱਚ ਸਾਡੇ ਦੂਜੇ ਪੈਨਲਿਸਟ ਜਿਹੜੇ ਹੋਣਗੇ mister Robin Mangla, M D, Royal Apartment Premium. ਜ਼ੋਰਦਾਰ ਤਾਲੀਆਂ ਦੇ ਨਾਲ ਇਹਨਾਂ ਦਾ ਵੀ ਸਵਾਗਤ ਅਸੀਂ ਕਰਦੇ ਹਾਂ। ਰੋਬਿਨ ਮੰਗਲਾ ਜੀ, M D, Royal Apartment Premium. ਤੀਜੇ ਪੈਨਲਿਸਟ ਪੈਨਲ ਡਿਸਕਸ਼ਨ ਦੇ ਵਿੱਚ ਸਾਡੇ ਨਾਲ ਜੁੜਨਗੇ ਜਸਕਰਨ ਸਿੰਘ, M D, P three Village। ਜ਼ੋਰਦਾਰ ਤਾਲੀਆਂ ਦੇ ਨਾਲ ਇਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ। ਜਸਕਰਨ ਸਿੰਘ, M D, P three Village। ਜ਼ੋਰਦਾਰ ਤਾਲੀਆਂ ਦੇ ਨਾਲ ਅਸੀਂ ਜਿਹੜੀ ਹੈ ਇਸ ਪੈਨਲ ਡਿਸਕਸ਼ਨ ਦੀ ਜਿਹੜੀ ਹੈ ਸ਼ੁਰੂਆਤ ਕਰਾਂਗੇ, ਕਿ ਮੈਂ ਰਿਕੁਐਸਟ ਕਰਾਂਗੀ ਸਾਡੇ ਜਿਹੜੇ ਇੱਥੇ ਬੈਠੇ ਹੋਏ ਨੇ ਗੈਸਟਸ ਕਿ ਜ਼ੋਰਦਾਰ ਤਾਲੀਆਂ ਦੇ ਨਾਲ ਇਸ ਪੈਨਲ ਡਿਸਕਸ਼ਨ ਦੀ ਜਿਹੜੀ ਅਸੀਂ ਸ਼ੁਰੂਆਤ ਕਰੀਏ, ਗਰੋਥ ਲੀਡਰਸ ਆਫ ਪੰਜਾਬ, ਜਿਹਦੇ ਵਿੱਚ ਅਸੀਂ ਹੁਣ ਗਰੋਥ ਇੰਜਨਸ ਆਫ ਪੰਜਾਬ ਦੀ ਗੱਲ ਕਰਾਂਗੇ।
ਮੈਂ ਗੱਲ
Over to you, Manoj ji and Kulwinder ji.
ਅ, ਬਿਲਕੁਲ ਬਬਿਤ, ਬਹੁਤ ਧੰਨਵਾਦ ਤੁਹਾਡਾ। ਤੇ Growth Engines of Punjab ਦੀ ਜੇ ਗੱਲ ਕਰਦੇ ਹਾਂ ਤਾਂ ਇੰਡਸਟਰੀ ਦੀ ਜਾਂ ਰੀਅਲ ਸਟੇਟ ਦੀ ਗੱਲ ਨਾ ਕੀਤੀ ਜਾਵੇ ਤਾਂ ਇਹ ਇਹ ਪੂਰਾ ਜਿਹੜਾ ਪ੍ਰੋਗਰਾਮ ਆ ਪੂਰਾ ਨਹੀਂ ਹੁੰਦਾ। ਸਭ ਤੋਂ ਪਹਿਲਾਂ ਅਸੀਂ ਕਹਾਂਗੇ ਸਿੰਗਲਾ ਸਾਹਿਬ ਸਾਡੇ ਨਾਲ ਆਏ ਨੇ, ਜਿਹੜੇ ਕਿ ਵੱਡੇ ਇੰਡਸਟਰੀਜ਼ ਨੇ ਤੇ ਬੜਾ ਤਜਰਬਾ ਹੈਗਾ ਆ। ਤੇ ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ, ਸਾਡੇ ਨਾਲ ਨੇ ਰੋਬਿਨ ਮੰਗਲਾ ਜੀ। ਰੋਬਿਨ ਮੰਗਲਾ ਜੀ ਰੀਅਲ ਸਟੇਟ ਨਾਲ ਜੁੜੇ ਨੇ ਤੇ ਲੋਕਾਂ ਨੂੰ ਬਹੁਤ ਮਕਾਨ ਦੇ ਚੁੱਕੇ ਨੇ। ਤੇ ਤੀਜਾ ਨਾਮ ਹੈਗਾ ਜਸਕਰਨ। ਜਸਕਰਨ ਯੰਗ ਨੇ ਤੇ ਇਹਨਾਂ ਬਾਰੇ ਮੈਂ ਦੱਸਣਾ ਚਾਹਾਂਗਾ ਕਿ ਇਹ ਉਹ ਵਿਅਕਤੀ ਨੇ ਜਿਹੜੇ ਕਿ ਬਾਹਰ ਤੋਂ ਆਪਣੀ ਨੌਕਰੀ ਛੱਡ ਕੇ ਹਿੰਦੁਸਤਾਨ 'ਚ ਆਏ ਨੇ ਤੇ ਕੰਮ ਕਰ ਰਹੇ ਨੇ, ਤੇ ਇਹਨਾਂ ਦਾ ਮਕਸਦ ਇੱਕ ਹੀ ਹੈ ਕਿ ਨੌਜਵਾਨ ਜਿਹੜੇ ਬਾਹਰ ਜਾ ਰਹੇ ਨੇ ਉਹਨਾਂ ਵਾਸਤੇ ਵੀ ਇੱਕ ਵੱਡੀ ਸੇਧ ਨੇ। ਜਸਕਰਨ ਜੀ, ਤੁਹਾਡਾ ਤਿੰਨਾਂ ਦਾ ਬਹੁਤ ਬਹੁਤ ਸਵਾਗਤ ਹੈ। ਮੈਂ ਕਹਾਂਗਾ ਇੱਕ ਵਾਰੀ ਤਾੜੀਆਂ ਵਜਾ ਕੇ ਤਿੰਨਾਂ ਦਾ ਸਵਾਗਤ ਕੀਤਾ ਜਾਵੇ। ਤੇ ਸਭ ਤੋਂ ਪਹਿਲਾ ਸਵਾਲ ਸਿੰਗਲਾ ਸਾਹਿਬ ਤੁਹਾਡੇ ਤੋਂ ਹੀ ਕਰ ਲਿਆ। ਇੰਡਸਟਰੀ ਨੂੰ ਲੈ ਕੇ ਗੱਲ ਹੁੰਦੀ ਹੈ, ਆਖਰਕਾਰ ਇੰਡਸਟਰੀ ਨੂੰ ਲੈ ਕੇ ਜਿਹੜੀ ਹੈਗੀ ਹੈ ਆ ਪੰਜਾਬ ਦੀ ਇੰਡਸਟਰੀ ਬਾਹਰ ਕਿਉਂ ਜਾ ਰਹੀ ਹੈ, ਉਸ ਨੂੰ ਲੈ ਕੇ ਰੋਕਣ 'ਚ ਸਰਕਾਰਾਂ, ਚਾਹੇ ਪਿਛਲੀਆਂ ਸਰਕਾਰਾਂ ਚਾਹੇ ਹੁਣ, ਉਹ ਕਿੰਨੀਆਂ ਕਾਮਯਾਬ ਹੋਈਆਂ ਨੇ?
ਪਹਿਲਾਂ ਤਾਂ ਜੋਸ਼ੀ ਜੀ, ਤੁਹਾਡਾ ਸਾਨੂੰ ਇੱਥੇ ਬੁਲਾਉਣ ਤੇ ਬਹੁਤ ਬਹੁਤ ਧੰਨਵਾਦ ਜ਼ੀ ਨਿਊਜ਼ ਦਾ। ਸਭ ਤੋਂ ਪਹਿਲਾਂ ਗੱਲ ਕਰੀਏ, ਪੰਜਾਬ ਜੋ ਹੈ ਉਹ ਸੂਬਾ ਹੈ ਜੋ ਪੰਜਾਬ ਹਿੰਦੁਸਤਾਨ ਦੀ ਅਰਥ ਵਿਵਸਥਾ ਨੂੰ ਜਿਸ ਤੇ ਮਾਣ ਸੀ, ਤੇ ਦੂਜਾ ਇਹ ਉਹ ਸੂਬਾ ਸੀ, ਸੂਬਾ ਹੈ ਜਿਹਦਾ ਹਰ ਮਸਲੇ ਤੇ ਇੱਕ ਮਿਸਾਲ ਕਾਇਮ ਕਰਦਾ ਸੀ। ਉੱਨੀ ਸੌ ਅੱਸੀ ਦੇ ਵਿੱਚ ਸਾਡੀ ਜੋ ਜੀ ਡੀ ਪੀ ਸੀ ਪਹਿਲੇ ਨੰਬਰ ਤੇ ਸੀ, ਤੋ ਜੋ ਕਿ ਹੁਣ ਸਾਡੀ ਪੰਜਾਬ ਦੀ, ਸਾਡੇ ਸੂਬੇ ਦੀ ਜੀ ਡੀ ਪੀ ਫਿਸਲ ਕੇ ਸੋਲ੍ਹਵੇਂ ਨੰਬਰ ਤੇ ਆ ਗਈ। ਤੇ ਇੱਕ ਹੋਰ ਦਿਲਚਸਪ ਗੱਲ ਇਹ ਹੈ ਕਿ ਜੋ ਸਾਡੇ ਪ੍ਰਤੀ ਵਿਅਕਤੀ ਆਮਦਨ ਜੋ ਹੈ, ਉਸ ਦੇ ਵਿੱਚ ਵੀ ਅਸੀਂ ਉੱਨੀਵੀਂ ਰੈਂਕਿੰਗ ਦੇ ਉੱਪਰ ਹਾਂ। ਅਸੀਂ ਇਹ ਚੀਜ਼ ਕੋਈ ਨਾਰਮਲ ਅੰਕੜੇ ਨਹੀਂ ਹੈ, ਇੱਕ ਬਹੁਤ ਗਹਿਰਾਈ ਤੇ ਬਹੁਤ ਸੋਚਣ ਵਾਲੀ ਗੱਲ ਹੈ ਕਿ ਸਾਡੀ ਜੋ ਅਰਥ ਵਿਵਸਥਾ ਦੀ ਜੋ ਯਾਤਰਾ ਹੈ, ਉਹਦੇ 'ਚ ਅਸੀਂ ਬਹੁਤ ਪਿੱਛੇ ਚੱਲ ਰਹੇ ਹਾਂ।
ਬਿਲਕੁਲ ਬਿਲਕੁਲ।
ਤਾਂ ਬਿਲਕੁਲ ਰੋਬਿਨ ਜੀ, ਮੇਰਾ ਸਵਾਲ ਤੁਹਾਡੇ ਤੇ ਰਹੂਗਾ। ਹਾਲਾਂਕਿ ਰੀਅਲ ਏਸਟੇਟ ਦੇ ਵਿੱਚ ਕਾਫੀ ਚੰਗਾ ਰੋਲ ਤੁਸੀਂ ਅਦਾ ਕਰ ਰਹੇ ਹੋ। ਜੇ ਮੈਂ ਜੋ ਬਿਲਡਰਸ ਹੈ ਉਹਨਾਂ ਦਾ ਜ਼ਿਕਰ ਕਰਾਂ, ਹਾਲਾਂਕਿ ਹਰ ਇੱਕ ਬਿਲਡਰ ਹੈ, ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ, ਆਪਣੇ ਕਲਾਇੰਟ ਨੂੰ ਖੁਸ਼ ਕਰਨ ਦੀ ਹਰ ਸੰਭਵ ਕੋਸ਼ਿਸ਼ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ, ਪਰ ਜੇ ਮੈਂ ਬਿਲਡਰਸ ਦਾ ਜ਼ਿਕਰ ਕਰਾਂ, ਉਹਨਾਂ ਨੂੰ ਕਿਹੋ ਜਿਹੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ?
Thank you आप सबका हमें यहाँ पे बुलाने के लिए। बिल्डर्स को जितनी समस्याओं का जो आज की डेट में फेस करनी पड़ती है, सबसे ज़्यादा वो जो पंजाब सरकार ने एक अपनी तरफ से एक अच्छी पॉलिसीज़ लेके आए हैं एंटी करप्शन के लिए या जो लोग परेशान करते हैं उनके लिए कंप्लेंट्स के लिए, उन पॉलिसीज़ का जो लोग नाजायज़ फ़ायदा उठाते हैं और अपने पर्पज़ के लिए कंप्लेंट करते हैं, अपने बेनिफिट के लिए कंप्लेंट्स करते हैं और बाद में वो कंप्लेंट्स कहीं ना कहीं जाके मैनेज हो जाती हैं, क्योंकि वो लोग बिल्डर को या किसी को परेशान करके जो भी उन्होंने अपना पर्पज़ सॉल्व करना होता कर चुके होते हैं। ऐसी प्रॉब्लम्स बहुत ज़्यादा फेस करनी पड़ती हैं। इवन कि ये प्रॉब्लम्स अब हम लोग देखते हैं कि ये ऑफिसर्स भी फेस कर रहे हैं। अगर कोई ऐसे एक्टिविटीज़ जो सिर्फ अपने पर्पज़ के लिए कंप्लेंट्स करता है, वो किसी बिल्डर की या किसी की भी इंडस्ट्रियलिस्ट की किसी की भी कंप्लेंट करता है और वो सही होता है, तो अफसर उसको क्लीन चिट देने से डरता है, क्योंकि वो बंदा आगे जाके ये कंप्लेंट दे देगा कि सर इसने इसके साथ मैनेज करके ये रिपोर्ट बनवाई है। उसके बाद क्या होगा कि वो उसको उस चश्मे से देखा जाएगा। ये जो चीज़ें सरकार लेके आई थी लोगों के हित के लिए, इसका कुछ लोग नाजायज़ फ़ायदा उठाते हैं सिर्फ अपने बेनिफिट के लिए। तो ये ऐसी समस्याएं हैं जो आज की डेट में फेस की जाती हैं सभी से, जो स्पेशली जो बिजनेसमैन है, जो इंडस्ट्रियलिस्ट हैं, जो रियल एस्टेट सारे सेक्टर्स में जो सिर्फ लोग अपने पर्पज़ के लिए यूज़ करते हैं।
ਬਿਲਕੁਲ। ਜਸਕਰਨ ਜੀ ਦੀ ਗੱਲ ਕਰਾਂਗੇ। ਜਸਕਰਨ ਜੀ, ਤੁਸੀਂ ਖਾਸ ਆ ਸਾਡੇ ਵਾਸਤੇ, ਕਿਉਂਕਿ ਤੁਸੀਂ ਬਾਹਰ ਤੋਂ ਆ ਕੇ ਕਿਹਾ ਕਿ ਮੈਂ ਬਾਹਰੋਂ ਆਇਆ ਹੈਗਾ ਤੇ ਪੀ ਥ੍ਰੀ ਵਿਲੇਜ, ਕਹਿੰਦਾ ਪੀ ਥ੍ਰੀ ਬਾਰੇ ਦੱਸੋ ਔਰ ਨੌਜਵਾਨ ਦੱਸੋ ਕਿ ਬਾਹਰ ਨਾਲੋਂ ਪੰਜਾਬ ਕਿਉਂ ਚੰਗਾ, ਰੰਗਲਾ ਪੰਜਾਬ ਸਾਡਾ ਕਿਉਂ ਚੰਗਾ। ਮੁੱਖ ਮੰਤਰੀ ਸਾਹਿਬ ਬਹੁਤ ਮਿਹਨਤ ਕਰ ਰਹੇ ਨੇ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਉਣ ਦਾ ਮੌਕਾ ਦਿੱਤਾ। ਸਭ ਤੋਂ ਪਹਿਲਾਂ ਮੈਂ ਪੀ ਥ੍ਰੀ ਦੀ ਗੱਲ ਕਰੂੰਗਾ ਜੀ, ਵੀ P three stands for village Patiala, ਜਿਹੜਾ ਕੁਰਾਲੀ ਦੇ ਨਾਲ ਵਿਲੇਜ ਪਟਿਆਲਾ ਹੈ। ਮੇਰਾ ਜੱਦੀ ਪਿੰਡ ਪਟਿਆਲਾ ਹੈ ਜੀ, ਉਸ ਦੇ ਨਾਮ 'ਤੇ ਹੀ ਮੈਂ ਪੀ ਥ੍ਰੀ ਵਿਲੇਜ ਰੱਖਿਆ। ਜਿਵੇਂ ਪੀ ਪਿੰਡ ਪਟਿਆਲਾ ਪਲਾਜ਼ਾ, ਤਿੰਨ ਪੀ ਆ ਗਏ, ਉਹਦੇ ਨਾਂ 'ਤੇ ਹੀ ਮੈਂ ਫਿਰ ਪੀ ਥ੍ਰੀ ਕੀਤਾ। ਸੋ ਇਸ ਇਸੇ ਦੇ ਕਾਰਨ ਹੀ ਮੈਂ ਜਿਹੜਾ ਆਪਣਾ ਮੇਰਾ ਪ੍ਰੋਜੈਕਟ ਹੈ, ਇਹਨੂੰ ਲੈ ਕੇ ਮੈਂ ਬੜਾ ਇਮੋਸ਼ਨਲ ਹਾਂ, ਕਿਉਂਕਿ ਮੇਰੇ ਜੱਦੀ ਪਿੰਡ 'ਚ ਮੈਂ ਬਣਾ ਰਿਹਾ ਇਹ। ਮੇਰੀ ਕੋਸ਼ਿਸ਼ ਇਹੀ ਹੈ ਵੀ ਜਿੰਨੇ ਵੀ ਮੇਰੇ ਇਨਵੈਸਟਰਸ ਨੇ, ਜਿੰਨੇ ਮੇਰੇ ਕਸਟਮਰਸ ਹੈ, ਮੈਂ ਉਹਨਾਂ ਨੂੰ ਚੰਗੀ ਇੱਕ ਇਨਵੈਸਟਮੈਂਟ, ਚੰਗਾ ਉਹ ਆਪਣੇ ਜਿਹੜਾ ਪੈਸਾ ਲਗਾ ਰਹੇ ਨੇ, ਆਪਣਾ ਜਿਹੜਾ ਕਮਾਇਆ ਹੋਇਆ, ਉਹਨੂੰ ਚੰਗਾ ਗਰੋ ਕਰ ਸਕਣ। ਸੋ ਹਮੇਸ਼ਾ ਹਮੇਸ਼ਾ ਆਪਣੇ ਤੋਂ ਪਹਿਲਾਂ ਮੈਂ ਕਸਟਮਰ ਦੀ ਸੋਚਦਾ ਕਿ ਉਹਨਾਂ ਨੂੰ ਮੈਂ ਇੱਕ ਚੰਗਾ ਪ੍ਰੋਜੈਕਟ, ਚੰਗੀ ਜਗ੍ਹਾ ਉਹਨਾਂ ਦਾ ਪੈਸਾ ਲਵਾ ਸਕਾਂ। ਸੋ ਬੇਸਿਕਲੀ ਜਿਹੜਾ ਪੀ ਥ੍ਰੀ ਵਿਲੇਜ ਹੈ, ਉਹ ਮੇਰੇ ਪਿੰਡ ਦੇ ਨਾਂ 'ਤੇ ਹੈ, ਪਿੰਡ ਪਟਿਆਲਾ ਪਲਾਜ਼ਾ, ਪੀ ਥ੍ਰੀ ਵਿਲੇਜ।
ਬਾਹਰੋਂ ਕਿਉਂ ਆਏ ਹੋ? ਬਾਹਰੋਂ ਆ ਕੇ ਦੱਸੋ ਨਾ ਨੌਜਵਾਨਾਂ ਨੂੰ।
ਬਾਹਰੋਂ ਆਉਣ ਦਾ ਕਾਰਨ ਇਹ ਹੈ ਜੀ, ਜਿਵੇਂ ਹੁਣ ਆਪਾਂ ਕੋਈ ਵੱਡਾ ਕੰਮ ਕਰਨਾ ਹੁੰਦਾ ਜੀ, ਦੁਨੀਆ ਨੂੰ ਐਕਸਪੋਜ਼ ਕਰਨਾ ਬੜਾ ਜ਼ਰੂਰੀ ਹੈ।
ਉੱਥੇ ਦੀ ਕੰਮ ਕਰਨ ਦਾ ਤਰੀਕਾ ਕੀ ਹੈ ਬਾਹਰਲੀ ਕੰਟਰੀਆਂ ਦਾ, ਕਿਉਂਕਿ ਆਪਣੇ ਨਾਲੋਂ ਡਿਵੈਲਪ ਕੰਟਰੀਜ਼ ਨੇ ਉਹ ਬਾਹਰਲੀਆਂ ਕੰਟਰੀਆਂ। ਲੋਕ ਦਿੱਲੀ ਜਾਂਦੇ ਹੈ ਜੀ, ਗੁੜਗਾਉਂ ਜਾਂਦੇ। ਮੈਂ ਸੋਚਿਆ ਮੈਂ ਜਿਹੜੀ ਡਿਵੈਲਪ ਕੰਟਰੀਜ਼ ਹੈ ਉੱਥੇ ਜਾਵਾਂ, ਉੱਥੋਂ ਦੇਖਾਂ ਵੀ ਲੋਕ ਕੰਮ ਕਰਨ ਦਾ ਤਰੀਕਾ ਕੀ ਹੈ ਉੱਥੇ। ਉੱਥੋਂ ਮੈਂ ਬੜਾ ਕੁਝ ਸਿੱਖ ਕੇ ਆਇਆ ਜੀ। ਮੈਂ ਅਸਲ 'ਚ ਜਿੱਥੇ ਵੀ ਮੈਂ ਉੱਥੇ ਕੋਈ ਪ੍ਰੋਜੈਕਟ ਦੇਖਣਾ, ਮੈਂ ਉੱਥੇ ਸੋਚਣਾ ਵੀ ਇੱਦਾਂ ਦੀ ਚੀਜ਼ ਵੀ ਇਹਦੇ ਨਾਲੋਂ ਬੈਟਰ ਮੈਂ ਆਪਣੇ ਪੰਜਾਬ 'ਚ ਕਰਨਾ ਚਾਹੁੰਦਾ। ਇੱਦਾਂ ਦੀਆਂ ਗੱਲਾਂ ਮੈਂ ਉੱਥੇ ਸਿੱਖੀਆਂ। ਹੁਣ ਵੀ ਮੇਰਾ ਕੋਸ਼ਿਸ਼ ਹੈ ਜੀ, ਮੈਂ ਹਰੇਕ ਛੇ ਮਹੀਨੇ ਬਾਅਦ ਮੈਂ ਬਾਹਰਲੀ ਕੰਟਰੀ ਜਾਵਾਂ ਅਤੇ ਉੱਥੋਂ ਦੇ ਜਿਹੜੇ ਕੰਮ ਕਰਨ ਦਾ ਤਰੀਕਾ ਉਹ ਸਿੱਖਾਂ ਔਰ ਇੱਥੇ ਕਰਾਂ।
ਮਤਲਬ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਕਿ ਮੁੰਡੇ ਬਾਹਰ ਤੋਂ ਆ ਕੇ ਕੰਮ ਕਰਨਗੇ, ਉਹ ਸੱਚਾਈ ਹੈ ਇਹ।
ਬਿਲਕੁਲ ਸੱਚਾਈ ਹੈ ਜੀ। ਮੈਂ ਜਿਹੜੇ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਜਿਹੜੀ ਗੱਲਾਂ ਹੈ ਉਹ 'ਤੇ ਮੈਂ ਬੜਾ ਲਾਇਕ ਕਰਦਾ।
ਤਾਂ ਬਿਲਕੁਲ ਸੰਦੀਪ ਜੀ, ਮੇਰਾ ਅਗਲਾ ਸਵਾਲ ਤੁਹਾਡੇ ਤੇ ਰਹੂਗਾ। ਹਾਲਾਂਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਤੇ ਅਸੀਂ ਉਦਯੋਗਪਤੀਆਂ ਦੀ ਗੱਲ ਪਹਿਲਾਂ ਵੀ ਕੀਤੀ ਹੈ, ਤੇ ਹੁਣ ਮੇਰਾ ਸਵਾਲ ਰਹੂਗਾ ਕਿ ਉਦਯੋਗਪਤੀਆਂ ਨੂੰ ਇਹੋ ਜਿਹੀ ਕੀ ਨੌਬਤ ਆ ਗਈ ਹੈ ਕਿ ਪੰਜਾਬ ਛੱਡ ਕੇ ਬਾਹਰ ਦਾ ਰੁਖ ਕਰ ਰਹੇ ਨੇ?
ਦੇਖੋ, ਪੰਜਾਬ ਦੇ ਵਿੱਚ ਜੋ ਇੰਡਸਟਰੀ ਮਾਈਗ੍ਰੇਟ ਹੋਈ ਹੈ, ਨੋ ਡਾਊਟ ਭਾਈ ਸਾਹਿਬ ਨੇ ਕਿਹਾ ਕਿ ਮੈਂ ਬਾਹਰੋਂ ਆ ਕੇ ਇੱਥੇ ਕੰਮ ਕਰਨਾ ਸ਼ੁਰੂ ਕੀਤਾ ਹੈ, ਇੱਥੇ ਆ ਕੇ ਵੈਂਚਰ ਲਗਾਏ। ਮੈਂ ਚਲੋ ਸਹਿਮਤ ਹਾਂ, ਐਪਰੀਸ਼ੀਏਟ ਕਰਦਾ, ਲੇਕਿਨ ਇਹ ਚੀਜ਼ ਜੋ ਹੈ ਸੱਚਾਈ ਕੁਝ ਹੋਰ ਹੈ ਇੱਥੇ ਪੰਜਾਬ ਦੀ, ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਇਸ਼ੂ ਹੈ ਲਾਅ ਐਂਡ ਆਰਡਰ ਦਾ, ਨਸ਼ਿਆਂ ਦਾ ਕਾਰੋਬਾਰ, ਗੈਂਗਸਟਰਵਾਦ ਜੋ ਪੰਜਾਬ ਦੇ ਵਿੱਚ ਪਨਪ ਰਿਹਾ, ਉਹਦੇ ਤੋਂ ਮਤਲਬ ਉਹ ਅਣਸੁਰੱਖਿਅਤ ਮਹਿਸੂਸ ਕਰਕੇ, ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਾ ਕਰ ਕਰਕੇ ਉਹਨਾਂ ਨੂੰ ਪੀਸ ਚਾਹੀਦਾ ਹੈ, ਪੀਸਫੁਲ ਮਾਹੌਲ ਚਾਹੀਦਾ ਹੈ। ਜੋ ਇੰਡਸਟਰੀਲਿਸਟ ਨੇ, ਜੋ ਉਦਯੋਗਪਤੀ ਨੇ, ਉਹ ਚੀਜ਼ ਦੀ ਪੰਜਾਬ 'ਚ ਘਾਟ ਹੋਣ ਕਰਕੇ ਪੰਜਾਬ ਦੇ ਲੋਕ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ।
ਪਰ ਉਹ ਪਹਿਲਾਂ ਵੀ ਸੀ ਮੇਰੇ ਖਿਆਲ, ਉਹ ਤੋਂ ਦੋ ਰੁਪਏ ਵਾਲੀ ਤਾਂ ਪਹਿਲਾਂ ਵੀ ਚੱਲਦੀ ਸੀਗੀ, ਪੀਕ ਲੋਡ ਦੇ ਵਿੱਚ ਦੋ ਰੁਪਏ ਪਾਉਂਦੇ ਸੀਗੇ ਮੇਰੇ ਖਿਆਲ ਜੀ।
ਤਾਂ ਬਿਲਕੁਲ,
ਨਹੀਂ ਪਾਉਂਦੇ ਸੀ ਦੋ ਰੁਪਏ, ਲੇਕਿਨ ਇੱਕ ਸਿਸਟਮ ਨਾਲ ਪਾਉਂਦੇ ਸੀ। ਇਹ ਤਾਂ ਨਹੀਂ ਹੈ ਕਿ ਤੁਸੀਂ ਦਸ, ਸਭ ਤੋਂ ਮਹਿੰਗੀ ਬਿਜਲੀ ਇਸ ਟਾਈਮ ਪੰਜਾਬ ਦੇ ਵਿੱਚ ਹੈ ਵੈਸੇ, ਜੇ ਤੁਸੀਂ ਦੇਖ ਲਓ, ਡਾਟਾ ਕੱਢ ਲਓ ਸਾਰੇ।
ਤੇ
ਪਰ ਸੰਦੀਪ ਜੀ, ਪੰਜਾਬ ਸਰਕਾਰ ਜੋ ਭ੍ਰਿਸ਼ਟਾਚਾਰ ਦੇ ਲਈ ਹਰ ਨਕੇਲ ਕੱਸ ਰਹੀ ਹੈ, ਪੰਜਾਬ ਸਰਕਾਰ ਦੇ ਵੱਲੋਂ ਵਾਅਦਾ ਕੀਤਾ ਗਿਆ, ਦਾਅਵਾ ਵੀ ਕੀਤਾ ਗਿਆ ਕਿ ਭਾਵੇਂ ਸਾਡਾ ਆਪਣਾ ਹੋਵੇ ਭਾਵੇਂ ਬੇਗਾਨਾ, ਬਖਸ਼ਾਂਗੇ ਨਹੀਂ ਜੋ ਭ੍ਰਿਸ਼ਟਾਚਾਰ ਕਰੂਗਾ। ਇੰਡਸਟਰੀ ਦੇ ਲਈ ਵੀ ਪੰਜਾਬ ਸਰਕਾਰ ਬਹੁਤ ਅਹਿਮ ਤੇ ਉਦਮ ਕਦਮ ਚੱਕ ਰਹੀ ਹੈ।
ਦੇਖੋ, ਸਰਕਾਰ ਦੀ ਮਜਬੂਰੀ ਹੈ, ਸਰਕਾਰ ਬੇਬਸ ਹੈ। ਸਰਕਾਰ ਦੇ ਨਾਲ ਸਰਕਾਰ ਲੜਾਈ ਨਹੀਂ ਲੜ ਸਕਦੀ, ਕਿਉਂਕਿ ਸਰਕਾਰ ਤੇ ਰਾਜ ਸਰਕਾਰ ਤੇ ਕੇਂਦਰ ਸਰਕਾਰ ਦੇ ਵਿੱਚ ਆਪਸੀ ਤਾਲਮੇਲ ਦੀ ਕਮੀ ਹੈ।
ਜੀ
ਉਹ ਚਾਹੇ ਕੋਈ ਵੀ ਸਰਕਾਰ ਹੋਵੇ, ਕੋਈ ਵੀ ਰਾਜ ਹੋਵੇ, ਜਦੋਂ ਰਾਜ ਤੇ ਕੇਂਦਰ ਦੇ ਵਿੱਚ ਤੁਹਾਡੀ ਤਾਲਮੇਲ ਨਹੀਂ ਹੋਏਗਾ, ਮਿਲਵਰਤਨ ਹੋਣਾ, ਮਿਲਵਰਤਨ ਦੀ ਮਕੈਨਿਜ਼ਮ ਨੂੰ ਸਮਝਣਾ ਪਏਗਾ। ਉਹ ਮਕੈਨਿਜ਼ਮ ਦੀ ਕਮੀ ਹੈ ਜੋ ਪੰਜਾਬ ਦੇ ਸੈਂਟਰ ਦੇ ਵਿੱਚ ਹੈ। ਜਦੋਂ ਤੱਕ ਉਹ ਮਕੈਨਿਜ਼ਮ ਮਿਲਵਰਤਨ ਵਾਲਾ ਹੋਏ ਨਹੀਂ ਹੋਏਗਾ, ਉਦੋਂ ਤੱਕ ਪੰਜਾਬ ਤਰੱਕੀ ਨਹੀਂ ਕਰ ਸਕਦਾ।
ਬਿਲਕੁਲ ਬਿਲਕੁਲ ਜੀ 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 ਸੰਦੀਪ ਜੀ, ਨੇ ਜਿਹੜੀ ਗੱਲ ਕੀਤੀ ਹੈ, ਮੈਂ ਰੋਬਿਨ ਜੀ ਤੁਹਾਡੇ ਕੋਲ ਇਹ ਕਹਿਣਾ ਚਾਹਾਂਗਾ, ਇਸੇ ਗੱਲ ਨੂੰ ਅੱਗੇ ਕਰਾਂਗੇ ਕਿ ਰਿਫਾਰਮਸ ਬਹੁਤ ਕੀਤੇ ਨੇ ਸਰਕਾਰ ਦੇ ਸਰਕਾਰ ਨੇ। ਆਪਾਂ ਰੀਅਲ ਸਟੇਟ ਨੂੰ ਅੱਗੇ ਗੱਲ ਕਰ ਲਈਏ, ਤੁਹਾਡੇ ਵਾਸਤੇ ਬਹੁਤ ਕੁਛ ਹੈ, ਚਾਹੇ ਰਜਿਸਟਰੀਆਂ ਦੀ ਗੱਲ ਹੈ, ਲਾਈਨਾਂ ਲੱਗਦੀਆਂ ਸੀ ਤੁਹਾਡੀਆਂ ਪਹਿਲਾਂ ਰਜਿਸਟਰੀ ਕਰਵਾਉਣ ਵਾਸਤੇ, ਸ਼ਾਮ ਨੂੰ ਦੁਕਾਨ ਲੱਗਦੀ ਸੀ ਪੂਰੀ ਵੀ ਰਜਿਸਟਰੀ ਹੋਣੀ ਹੈ ਜੀ, ਇਹ ਤਹਿਸੀਲਦਾਰ ਨਾਇਬ ਤਹਿਸੀਲਦਾਰ ਸਾਹਿਬ ਆ ਰਹੇ ਆ ਤਾਂ ਹੋਏਗੀ, ਤੇ ਨੰਬਰ ਲੱਗਦਾ ਸੀ ਸਭ ਤੋਂ ਵੱਡਾ ਬਿਲਡਰ ਕੌਣ ਆ, ਸਭ ਤੋਂ ਵੱਧ ਪੈਸਿਆਂ ਵਾਲਾ ਕੌਣ ਆ, ਇਹਦੇ ਚੱਲਦਾ ਸੀ ਨਾ। ਪਰ ਹੁਣ ਸਰਕਾਰ ਨੇ ਕੈਮਰੇ ਲਗਾਤੇ ਉੱਥੇ ਤੇ ਨਾਲ ਇੱਕ ਨੰਬਰ ਵੀ ਦੇਤੇ ਨੇ ਵੀ ਕੋਈ ਭ੍ਰਸ਼ਟਾਚਾਰ ਕਰਦਾ ਹੈ, ਕੋਈ ਸਾਡਾ ਭ੍ਰਸ਼ਟਾਚਾਰੀ ਬੰਦਾ ਹੈਗਾ, ਸਾਨੂੰ ਸ਼ਿਕਾਇਤ ਕਰ ਦਿਓ, ਅਸੀਂ ਆਪੇ ਆ ਜਾਣਾ, ਤੁਹਾਡਾ ਨਾਮ ਵੀ ਨਹੀਂ ਰੱਖਣਾ ਹੈਗਾ। ਉਹਦਾ ਕੋਈ ਫਾਇਦਾ ਲੱਗਦਾ ਤੁਹਾਨੂੰ ਬਿਲਡਰਾਂ ਨੂੰ?
ਉਹਦਾ ਫਾਇਦਾ ਬਿਲਡਰਾਂ ਨੂੰ ਸ਼ਾਇਦ ਇੱਕ ਪਰਸੈਂਟ ਹੋਏ, ਪਰ ਨੁਕਸਾਨ ਉਹਦਾ ਨੜਿਨਵੇਂ ਪਰਸੈਂਟ ਹੈ, ਕਿਉਂਕਿ ਉਸ ਚੀਜ਼ ਦਾ ਲੋਕੀ ਨਜਾਇਜ਼ ਫਾਇਦਾ ਉਠਾ ਕੇ ਸਰਕਾਰ ਦੇ ਪੈਸੇ ਦਾ, ਟਾਈਮ ਦਾ, ਅਫਸਰਾਂ ਦੇ ਟਾਈਮ ਦਾ ਦੁਰਉਪਯੋਗ ਕਰਾ ਰਹੇ ਨੇ। ਕੋਈ ਇਸ ਤਰੀਕੇ ਦਾ ਕੋਈ ਫਾਇਦਾ ਨਹੀਂ ਹੋ ਰਿਹਾ ਹੈਗਾ ਜਿਸ ਦੇ ਨਾਲ ਐਕਚੁਅਲ ਦੇ ਵਿੱਚ ਪਬਲਿਕ ਨੂੰ ਕੋਈ ਫਾਇਦਾ ਹੁੰਦਾ ਹੋਏ, ਕਿਉਂਕਿ
ਨਹੀਂ, ਤੁਸੀਂ ਕਿਸ ਚੀਜ਼ ਦੀ ਗੱਲ ਕਰਦੇ ਹੋ? ਜੋ ਨੰਬਰ ਹੈਗਾ ਆ ਉਹਦੀ ਗੱਲ ਕਰ ਰਹੇ ਹੋ ਜਾਂ ਜੋ ਤਹਿਸੀਲਾਂ ਦੀ ਗੱਲ ਕਰ ਰਹੇ ਹੋ?
ਹਾਂਜੀ,
ਤੁਸੀਂ ਕਿਸ ਚੀਜ਼ ਦੀ ਗੱਲ ਕਰਦੇ ਹੋ ਫਾਇਦਾ ਨਹੀਂ ਹੋ ਰਿਹਾ?
ਨੰਮ
ਨੰਬਰ ਜੋ ਨੰਬਰ ਜਾਰੀ ਕੀਤੇ ਉਹਨਾਂ ਦੀ ਗੱਲ ਕਰਦੇ ਹੋ ਐਂਟੀ ਕਰਪਸ਼ਨ ਦੇ, ਜਾਂ ਤੁਸੀਂ ਤਹਿਸੀਲਾਂ 'ਚ ਕਹਿ ਰਹੇ ਹੋ?
ਮੈਂ ਨੰਬਰ ਦੀ ਗੱਲ ਕਰ ਰਿਹਾ, ਜਿਹੜੇ ਨੰਬਰਸ ਹੈ ਐਕਚੁਅਲ। ਜਿਹੜਾ ਤੁਸੀਂ ਇੱਕ ਐਗਜ਼ਾਮਪਲ ਹੈ, ਕੋਈ ਇੱਕ ਬੰਦਾ ਹੈ, ਉਹਨੇ ਆਪਣੀ ਰਜਿਸਟਰੀ ਕਰਾਉਣੀ ਹੈ, ਉਹ ਪਰੇਸ਼ਾਨ ਹੈ। ਸਰਕਾਰ ਨੇ ਬਹੁਤ ਅੱਛੀ ਪਾਲਿਸੀਜ਼ ਲੈ ਕੇ ਆਈ ਹੈ, ਪਰ ਸਰਕਾਰ ਦੀ ਜਿਹੜੀ ਪਾਲਿਸੀਜ਼ ਨੇ ਉਹਦੇ ਜਿਹੜੇ ਲੂਪ ਹੋਲਸ ਨੇ, ਉਹਦਾ ਫਾਇਦਾ ਕੁਝ ਲੋਕ ਆਪਣੇ ਪਰਸਨਲ ਇੰਟਰਸਟ ਤੇ ਚੱਕਦੇ ਆ, ਜਿਸ ਦੇ ਨਾਲ ਉਹ ਪਾਲਿਸੀ ਪੂਰੀ ਤਰ੍ਹਾਂ ਲਾਗੂ ਨਹੀਂ ਹੋ ਪਾਉਂਦੀ ਜਾਂ ਉਹਦਾ ਇਫੈਕਟ ਸਭ ਨੂੰ ਨਹੀਂ ਮਿਲ ਪਾਉਂਦਾ ਹੈਗਾ। ਸਰਕਾਰ ਆਪਣੀ ਤਰਫ ਤੋਂ ਕੋਸ਼ਿਸ਼ ਕਰ ਰਹੀ ਹੈ, ਬਟ ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਕਰਪਸ਼ਨ ਹੈ, ਕਰਪਸ਼ਨ ਇਨ ਦਾ ਸੈਂਸ ਜਿਹੜੇ ਲੋਕੀ ਆਪਣੇ ਬੈਨੀਫਿਟ ਵਾਸਤੇ ਕਰਨਾ ਚਾਹੁੰਦੇ ਆ other than the on the name of social activities, ਉਹ ਲੋਕੀ ਇਸ ਚੀਜ਼ ਦਾ ਸਭ ਤੋਂ ਜ਼ਿਆਦਾ ਫਾਇਦਾ ਉਠਾ ਰਹੇ ਨੇ। ਸਰਕਾਰ ਕੋਸ਼ਿਸ਼ ਕਰ ਰਹੀ ਹੈ, ਬਟ ਉਹਦਾ ਪੂਰਾ ਬੈਨੀਫਿਟ ਨਹੀਂ ਮਿਲ ਪਾ ਰਿਹਾ ਕਿਸੇ ਨੂੰ ਵੀ।
ਪਰ ਤੁਸੀਂ ਕਹਿੰਦੇ ਕਿ ਜੋ ਸ਼ਿਕਾਇਤਾਂ ਦੇ ਨੰਬਰ ਹੈਗੇ ਆ, ਜੋ ਸ਼ਿਕਾਇਤਾਂ ਦੇ WhatsApp number ਜਾਰੀ ਕੀਤੇ, ਉਹਦੇ ਲੋਕੀ ਖੁੰਦਕ ਕੱਢਣ ਵਾਸਤੇ ਅੱਗੇ ਨੰਬਰ ਪਾਉਂਦੇ ਨੇ।
ਬਿਲਕੁਲ ਜੀ, ਬਿਲਕੁਲ। ਖੁੰਦਕ ਕੱਢਣ ਵਾਸਤੇ ਜਾਂ ਆਪਣਾ ਬਿਜ਼ਨਸ ਸੈੱਟ ਕਰ ਲੈਂਦੇ ਲੋਕ ਕਿ ਅਸੀਂ ਇਸ ਫਲਾਣੇ ਬੰਦੇ ਦੀ ਕੰਪਲੇਂਟ ਪਾ ਲਾਂਗੇ ਜੀ, ਫਿਰ ਇਹਦਾ ਨਾਮ ਖਰਾਬ ਕਰਾਂਗੇ, ਫਿਰ ਬਾਅਦ ਦੇ ਵਿੱਚ ਇਹ ਬੰਦਾ ਮੈਨੂੰ ਕਹੇਗਾ ਕਿ ਜੀ ਮੇਰੀ ਇਹ ਕੰਪਲੇਂਟ ਨੂੰ ਵਾਪਸ ਲਓ, ਉਹ ਖਤਮ ਹੋ ਜਾਂਦੀ ਹੈ। ਐਸੇ ਬਹੁਤ ਲੋਕ ਨੇ ਜੋ ਇਹ ਕੰਮ ਕਰ ਰਹੇ।
ਤਹਿਸੀਲ ਤਹਿਸੀਲ 'ਚ ਕੰਮ ਆਸਾਨ ਹੋਇਆ?
ਤਹਿਸੀਲ 'ਚ ਕੰਮ ਬਹੁਤ ਜ਼ਿਆਦਾ ਆਸਾਨ ਹੋਇਆ ਪਹਿਲਾਂ ਨਾਲੋਂ। ਹੁਣ ਤਾਂ ਈਵਨ ਕਿ ਜਿਹੜੀ ਰਜਿਸਟਰੀ ਆਪਾਂ ਕਿਤੋਂ ਵੀ ਕਰਵਾ ਸਕਦੇ ਹਾਂ, ਉਹਦੇ ਨਾਲ ਵੀ ਬਹੁਤ ਆਸਾਨੀ ਹੋਈ ਹੈ। ਪਰ ਜੇ ਤੁਸੀਂ ਕਿਤੇ ਇਹਨੂੰ ਡੀਪਲੀ ਜਾ ਕੇ ਦੇਖੋਗੇ ਤਾਂ ਇਹਦੇ ਵਿੱਚ ਵੀ ਸਿਸਟਮ ਦਾ ਜਿਹੜਾ ਲੂਪ ਹੋਲ ਹੁੰਦਾ, ਹਰ ਸਿਸਟਮ ਦੇ ਵਿੱਚ ਕੋਈ ਲੂਪ ਹੋਲ ਹੁੰਦਾ, ਉਸ ਸਿਸਟਮ ਦਾ ਲੂਪ ਹੋਲ ਉਠਾ ਦਾ ਫਾਇਦਾ ਉਠਾ ਕੇ ਜਿਹੜਾ ਬਿਜ਼ਨਸ ਕਰ ਰਹੇ ਆ ਲੋਕੀ, ਉਹਨਾਂ ਦੇ ਖਿਲਾਫ ਮੈਂ ਇਸ ਮੰਚ ਤੋਂ ਸਰਕਾਰ ਨੂੰ ਅਪੀਲ ਕਰਨਾ ਚਾਹੂੰਗਾ ਕਿ ਉਹਨਾਂ ਦੇ ਖਿਲਾਫ ਵੀ ਧਿਆਨ ਦਿੱਤਾ ਜਾਵੇ, ਕਿਉਂਕਿ ਉਹ ਲੋਕ ਸਰਕਾਰ ਦੀ ਅੱਛੀ ਨੀਤੀਆਂ ਦਾ ਆਮ ਪਬਲਿਕ ਨੂੰ ਫਾਇਦਾ ਨਹੀਂ ਹੋਣ ਦਿੰਦੇ।
ਜੀ ਠੀਕ।
ਤਾਂ ਬਿਲਕੁਲ ਰੋਬਿਨ ਜੀ, ਮੇਰਾ ਅਗਲਾ ਸਵਾਲ ਜਸਕਰਨ ਜੀ ਤੋਂ ਰਹੂਗਾ। ਜਸਕਰਨ ਜੀ, ਜਿਸ ਹਿਸਾਬ ਨਾਲ ਮਨੋਜ ਜੋਸ਼ੀ ਜੀ ਨੇ, ਮੇਰੇ ਸਹਿਯੋਗੀ ਨੇ ਗੱਲਬਾਤ ਕੀਤੀ ਸੀ ਕਿ ਤੁਸੀਂ ਬਾਹਰੋਂ ਆਏ ਹੋ, ਬਹੁਤ ਵੱਡੀ ਐਗਜ਼ਾਮਪਲ ਹੈ ਅੱਜ ਕੱਲ੍ਹ, ਕਿਉਂਕਿ ਯੂਥ ਨੂੰ ਇੱਕੋ ਹੀ ਕੀੜਾ ਰਹਿੰਦਾ ਕਿ ਬਾਹਰ ਜਾਣਾ, ਤੇ ਤੁਸੀਂ ਇੱਕ ਯੰਗ ਚਿਹਰਾ ਹੋ, ਸਾਡੇ ਸਾਹਮਣੇ ਬੈਠੇ ਹੋ, ਤੇ ਕਿਹੋ ਜਿਹਾ ਮੈਸੇਜ ਨੌਜਵਾਨ ਪੀੜ੍ਹੀ ਨੂੰ ਦੇਣਾ ਚਾਹੋਗੇ? ਹਾਲਾਂਕਿ ਪੰਜਾਬ ਸਰਕਾਰ ਦਾਅਵੇ ਠੋਕ ਰਹੀ ਹੈ ਕਿ ਮਿਹਨਤ ਕਰੋ, ਨੌਕਰੀਆਂ ਵੱਟ ਤੇ ਪਈਆਂ ਨੇ।
ਸੋ ਮੈਂ ਇਹੀ ਕਹਿਣਾ ਚਾਹੁੰਦਾ ਜੀ ਵੀ ਆਪਣਾ ਪੰਜਾਬ ਛੱਡ ਕੇ ਬਾਹਰ ਨਹੀਂ ਜਾਣਾ ਚਾਹੀਦਾ। ਹਾਲਾਂਕਿ ਉਹ ਡਿਵੈਲਪ ਕੰਟਰੀਜ਼ ਨੇ, ਆਪਣੇ ਨਾਲੋਂ ਅੱਗੇ ਨੇ। ਉੱਥੇ ਬੰਦੇ ਨੂੰ ਉੱਥੇ ਦਾ ਜਿਹੜਾ ਐਕਸਪੋਜ਼ ਕਰਨਾ ਬੜਾ ਜ਼ਰੂਰੀ ਹੈ ਕਿ ਉੱਥੇ ਕੰਮ ਕਰਨ ਦਾ ਤਰੀਕਾ ਲਾ ਲਓ। ਜਿਵੇਂ ਮੇਰੀ ਸੋਚ ਸੀਗੀ ਕਿ ਮੈਂ ਉੱਥੇ ਆਪਣੀ ਸਟੱਡੀ ਕੰਪਲੀਟ ਕੀਤੀ, ਤੋਂ ਉਸ ਤੋਂ ਬਾਅਦ ਜੋ ਮੇਰੇ ਫਰਦਰ ਪਲਾਨ ਸੀਗੇ, ਮੈਂ ਉੱਥੋਂ ਜੋ ਆਈਡੀਆ ਲਾ ਲਓ, ਜੋ ਮੈਂ ਉੱਥੋਂ ਲੈ ਸਕਿਆ, ਉਹ ਆ ਕੇ ਮੈਂ ਇੱਥੇ ਆਪਣਾ ਕੰਮ ਕੀਤਾ।
ਜੀ,
ਸੋ ਮੈਂ ਯੂਥ ਨੂੰ ਇਹੀ ਕਹਿਣਾ ਚਾਹੁੰਦਾ, ਜਾਓ ਜ਼ਰੂਰ, ਉੱਥੋਂ ਸਿੱਖ ਕੇ ਆਪਣੇ ਪੰਜਾਬ 'ਚ ਆ ਕੇ ਕੰਮ ਕਰੋ।
ਤਾਂ ਬਿਲਕੁਲ ਜੇ ਮੈਂ ਤੁਹਾਡੇ ਪ੍ਰੋਜੈਕਟ ਦਾ ਜ਼ਿਕਰ ਕਰ ਲਵਾਂ, ਤੁਹਾਡਾ ਪ੍ਰੋਜੈਕਟ ਜੋ ਕੁਰਾਲੀ ਚੰਡੀਗੜ੍ਹ ਬਾਈਪਾਸ ਤੇ ਪੈਂਦਾ ਹੈ, ਹਾਲਾਂਕਿ ਕਿਵੇਂ ਲੱਗਦਾ ਹੈ, ਕਿਉਂਕਿ ਚੰਡੀਗੜ੍ਹ ਦੇ ਨਾਮ ਤੇ ਹੀ ਰੇਟ ਬਹੁਤ ਹਾਈਕ ਲੈ ਲੈਂਦੇ ਨੇ, ਤੁਹਾਡੇ ਪ੍ਰੋਜੈਕਟ ਨੂੰ ਭਾਵੇਂ ਉਹ ਚੰਡੀਗੜ੍ਹ ਤੋਂ ਥੋੜਾ ਪਾਸੇ ਜ਼ਰੂਰ ਰਹਿ ਜਾਂਦਾ, ਕਿੰਨਾ ਕੁ ਭਰਵਾਂ ਹੁੰਗਾਰਾ ਮਿਲ ਰਿਹਾ?
ਦੇਖੋ, ਸਭ ਤੋਂ ਪਹਿਲਾਂ ਜਦੋਂ ਖਰੜ ਏਰੀਆ ਦੇ ਵਿੱਚ ਡਿਵੈਲਪਮੈਂਟ ਸਟਾਰਟ ਹੋਈ, ਉੱਥੋਂ ਸਾਰੇ ਲੋਕ ਇਹ ਕਹਿੰਦੇ ਸੀਗੇ ਵੀ ਇੱਥੇ ਜਿਹੜੇ ਪ੍ਰੋਜੈਕਟਸ ਆ ਰਹੇ ਨੇ, ਚਾਹੇ ਉਹ ਕਮਰਸ਼ੀਅਲ ਹੈ, ਚਾਹੇ ਉਹ ਰੈਜ਼ੀਡੈਂਸ਼ੀਅਲ ਹੈ, ਇੱਥੇ ਇਹ ਏਰੀਆ ਚੱਲਣਗੇ? ਸਭ ਤੋਂ ਪਹਿਲਾਂ ਇਹੀ ਸਵਾਲ ਆਉਂਦਾ ਸੀਗਾ। ਪਰ ਅੱਜ ਦੇ ਟਾਈਮ 'ਚ ਜੇ ਆਪਾਂ ਗੱਲ ਕਰੀਏ, ਜਿੰਨੇ ਵੀ ਪ੍ਰੋਜੈਕਟਸ ਉੱਥੇ ਚੱਲ ਰਹੇ ਨੇ, ਚਾਹੇ ਕਮਰਸ਼ੀਅਲ ਲਾ ਲਓ, ਮੇਰੇ ਲੱਗ ਮੈਨੂੰ ਲੱਗਦਾ ਵੀ ਮੋਹਾਲੀ ਨਾਲੋਂ ਜ਼ਿਆਦਾ ਡਿਵੈਲਪਮੈਂਟ ਉੱਥੇ ਹੋ ਰਹੀ, ਕਿਉਂਕਿ ਜ਼ਿਆਦਾ ਲੋਕ ਉੱਧਰ ਜਾ ਰਹੇ ਨੇ। ਸੋ ਜਿਹੜਾ ਚੰਡੀਗੜ੍ਹ ਦਾ ਨਾਮ ਸਾਡੇ ਨਾਲ ਜੁੜਦਾ ਹੈ, ਇਹਦਾ ਸਾਨੂੰ ਬੜਾ ਬੈਨੀਫਿਟ ਹੈ, ਕਿਉਂਕਿ ਜਿਹੜੇ ਬਾਹਰੋਂ ਕਸਟਮਰ ਆਉਂਦੇ, ਚਾਹੇ ਆਪਾਂ ਹਰਿਆਣੇ ਤੋਂ ਲੈ ਲਈਏ, ਚਾਹੇ ਬਾਹਰੋਂ ਆਉਂਦੇ ਆ, ਉਹਨਾਂ ਨੂੰ ਬੜਾ ਬੈਨੀਫਿਟ ਹੁੰਦਾ ਕਿ ਏਅਰਪੋਰਟ, ਜਿਹੜੇ ਸਕੂਲਸ ਨੇ ਉਹ ਬੜੇ ਨੇੜੇ ਨੇ, ਚੰਡੀਗੜ੍ਹ ਨੇੜੇ ਆ, ਉਸ ਦੇ ਨਾਲ ਸਾਨੂੰ ਬੜਾ ਬੈਨੀਫਿਟ ਉਹਦਾ ਮਿਲ ਰਿਹਾ ਉੱਧਰ।
ਬਿਲਕੁਲ। ਸਿੰਗਲਾ ਸਾਹਿਬ, ਤੁਸੀਂ ਸਾਰੀਆਂ ਸਰਕਾਰਾਂ ਵੀ ਦੇਖੀਆਂ ਨੇ ਤੇ ਸਾਰੀਆਂ ਸਰਕਾਰਾਂ ਦੇ ਵਿੱਚ ਤੁਸੀਂ ਮਤਲਬ ਕਿ ਕੰਮ ਵੀ ਕੀਤਾ ਹੈਗਾ, ਪਰ ਐਮਐਸਐਮਈ ਦੀ ਗੱਲ ਕਰਦੇ ਹਾਂ, ਐਮਐਸਐਮਈ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਦਾ ਦੇਖਦੇ ਆ ਮਾਹੌਲ ਹੈਗਾ ਕਿ ਬਾਰ-ਬਾਰ ਜਿਹੜੇ ਐਮਐਸਐਮਈ ਦੇ ਕੰਮ ਕਰਨ ਵਾਲੇ ਲੋਕ ਨੇ, ਜਿਹੜੇ ਇੰਡਸਟਰੀਜ਼ ਨੇ, ਉਹ ਕਹਿੰਦੇ ਨੇ ਕਿ ਮਦਰ ਇੰਡਸਟਰੀ, ਵੱਡੀ ਇੰਡਸਟਰੀ ਕੋਈ ਆਉਣੀ ਚਾਹੀਦੀ ਹੈ, ਉਹਦੀ ਕਿੰਨੀ ਕੁ ਜ਼ਰੂਰਤ ਹੈਗੀ ਹੈ?
ਦੇਖੋ, ਐਮਐਸਐਮਈ ਦੀ ਗੱਲ ਕਰਕੇ ਆਪਾਂ ਇਸ਼ੂਜ਼ ਤੇ ਗੱਲ ਕਰਦੇ ਹਾਂ। ਸਭ ਤੋਂ ਪਹਿਲੀ ਗੱਲ ਤਾਂ ਐਮਐਸਐਮਈ ਦੇ ਵਿੱਚ ਕੀ ਹੈ ਕਿ ਤੁਹਾਡਾ ਪਾਵਰ ਟੈਰਿਫ ਬਹੁਤ ਜ਼ਿਆਦਾ ਹੈ। ਦੂਸਰੇ ਨੰਬਰ ਤੇ ਤੁਹਾਡਾ ਸਕਿਲਡ ਲੇਬਰ ਦਾ ਆਉਂਦਾ ਹੈ। ਸਕਿਲਡ ਲੇਬਰ ਦੀ ਪੰਤਾਲੀ ਪੰਤਾਲੀ ਪਰਸੈਂਟ ਇੱਕ ਡਾਟਾ ਹੈ, ਪੈਂਤੀ ਪਰਸੈਂਟ EMPLOYER ਇਸ ਟਾਈਮ ਸਕਿਲਡ ਲੇਬਰ ਦੀ ਸ਼ਾਰਟੇਜ ਹੈ ਪੰਜਾਬ ਦੇ ਵਿੱਚ। ਪੰਤਾਲੀ ਪਰਸੈਂਟ ਐਸਐਮਈਜ਼ ਦੇ ਵਿੱਚ ਕੀ ਹੈ ਇਸ ਟਾਈਮ ਫੰਡਸ ਦੇ ਵਿੱਚ, ਤੇ ਜੋ ਆਪਣਾ ਐਕਸਪੈਂਸ਼ਨ ਕਰਨਾ ਚਾਹੁੰਦੇ ਤੇ ਨਵੀਂ ਇੰਡਸਟਰੀ ਲਗਾਉਣਾ ਚਾਹੁੰਦੇ, ਪੰਤਾਲੀ ਪਰਸੈਂਟ ਐਸਐਮਈਜ਼ ਜੋ ਹੈ ਇਸ ਟਾਈਮ ਪੈਂਡਿੰਗ ਨੇ, ਜਿਨ੍ਹਾਂ ਨੂੰ ਆਪਣਾ ਕੰਮ ਸਟਾਰਟ ਕਰਨ ਵਾਸਤੇ ਪੈਂਡੈਂਸੀ 'ਚ ਚੱਲ ਰਹੀਆਂ ਨੇ। ਇਹ ਸਰਕਾਰੀ ਡਾਟਾਜ਼ ਨੇ, ਪੰਜਾਬ ਦਾ ਇਹ ਹਾਲਾਤ ਹੈ। ਪਰ ਲੇਕਿਨ ਜੋ ਐਸਐਮਈਜ਼ ਦੇ ਵਿੱਚ ਇੱਕ ਹੋਰ ਵੀ ਹੈ, ਉਹਦੇ 'ਚ ਮੈਂ ਇਹੀ ਚਾਹੂੰਗਾ ਕਿ ਸਰਕਾਰ ਦੇ ਉੱਪਰ ਜੋ ਹੈ, ਸਰਕਾਰ ਦੇ ਕੋਲ ਤਾਂ ਜੋ ਹੈ, ਸਾਡੇ ਕੋਲ ਰਿਸੋਰਸਿਸ ਦੀ ਕਮੀ ਹੈ ਕਿ ਅਸੀਂ ਇਹਦੇ 'ਚ ਕੀ ਹੋਣਾ ਚਾਹੀਦਾ ਹੈ ਰਿਫਾਰਮਸ ਦੇ ਵਿੱਚ ਕਿ ਸਾਨੂੰ ਇੱਕ ਜੋ ਨਾਰਥ ਈਸਟ ਸਟੇਟਸ ਦੇ ਨਾਲ ਦੀ ਤਰਜ਼ ਦੇ ਉੱਪਰ ਜੋ special North East special infrastructure development schemes ਦੇ ਅੰਦਰ ਪੰਜਾਬ ਦੇ ਉੱਪਰ ਉਹ ਲਾਗੂ ਹੋਣੀ ਚਾਹੀਦੀ ਹੈ। ਪੰਜਾਬ ਉਸ ਸਕੀਮ ਦੇ ਵਿੱਚ ਫਾਲ ਕਰ ਤਾਂ ਪੰਜਾਬ ਦਾ ਭਲਾ ਹੋ ਸਕਦਾ, ਤਾਂ ਪੰਜਾਬ ਤਰੱਕੀ ਕਰੇਗਾ, ਪੰਜਾਬ ਦੀ ਇੰਡਸਟਰੀ ਤਾਂ ਗਰੋ ਕਰੇਗੀ।
ਲੇਬਰ ਦੀ ਗੱਲ ਕਰਦੇ ਹੋ, ਲੇਬਰ ਤਾਂ ਬਾਹਰ ਤੋਂ ਨਹੀਂ ਆ ਰਹੀ, ਯੂਪੀ ਤੋਂ, ਬਿਹਾਰ ਤੋਂ ਨਹੀਂ ਆ ਰਹੀ, ਉੱਥੇ ਕੰਮ ਸ਼ੁਰੂ ਹੋ ਗਏ ਨੇ, ਮਨਰੇਗਾ ਦੀ ਲੇਬਰ ਪੈਸੇ ਮਿਲਣ ਲੱਗ ਨੇ, ਤੇ ਇੱਕੋ ਕਾਰਨ ਨਹੀਂ ਲੱਗਦਾ ਹੈਗਾ? ਆਪਾਂ ਸਰਕਾਰ ਦੀ ਗੱਲ ਨਾ ਕਰਕੇ ਦੇਖੀਏ ਵੀ ਜੇ ਕਿ ਓਵਰਆਲ ਦੇਖੀਏ ਕਿ ਲੇਬਰ ਜਿਹੜੀ ਹੈ ਉਹ ਇਸ ਕਰਕੇ ਘੱਟ ਹੋ ਰਹੀ ਹੈ।
ਦੇਖੋ, ਗੱਲ ਇਹ ਹੈ, ਇੱਕ ਤਾਂ ਪੰਜਾਬ ਨੂੰ ਛੱਡ ਕੇ ਜੇ ਆਪਾਂ ਗੱਲ ਕਰਦੇ ਹਾਂ, ਉਹ ਆਪਾਂ ਯੂਪੀ ਦੀ ਗੱਲ ਕਰੀਏ ਤੇ ਐਮਪੀ ਦੀ ਗੱਲ ਕਰੀਏ, ਯੂਪੀ ਐਮਪੀ ਦੇ ਵਿੱਚ ਜੋ ਇਸ ਟਾਈਮ ਜੋ ਪਾਲਿਸੀਜ਼ ਨੇ ਇੰਡਸਟਰੀਅਲ ਇਕੋ ਫਰੈਂਡਲੀ, ਇਹਨੂੰ ਕਹਿੰਦੇ ਇੰਡਸਟਰੀਅਲ ਇਕੋ ਫਰੈਂਡਲੀ ਪਾਲਿਸੀਜ਼ ਨੇ ਜੋ ਚੱਲ ਰਹੀਆਂ ਦੋ ਹਜ਼ਾਰ ਤੇਈ ਤੋਂ, ਜਿਹਦੇ ਵਿੱਚ ਕੀ ਹੈ ਕਿ hundred percent S G S T reimbursement ਜੋ ਪੰਜਾਬ ਲੈਕ ਕਰਦਾ ਹੈ। ਦੂਸਰਾ ਆਉਂਦਾ ਹੈ ਤੁਹਾਡਾ ਪਾਵਰ ਟੈਰਿਫ, ਜੋ ਸਭ ਤੋਂ ਪਾਵਰ ਟੈਰਿਫ ਐਂਡ ਸਸਟੇਨੇਬਿਲਿਟੀ ਜੋ ਪੰਜਾਬ ਲੈਕ ਕਰਦਾ ਹੈ। ਉਸ ਤੋਂ ਬਾਅਦ ਆਉਂਦਾ ਹੈ land acquisition and land chunks ਦੇ ਵਿੱਚ ਜਿਹੜਾ ਤੁਹਾਨੂੰ ਇੰਡਸਟਰੀਅਲ ਲੈਂਡ ਦੇਣੀ, ਉਹ ਪੰਜਾਬ ਲੈਕ ਕਰਦਾ ਹੈ। ਇਹ ਸਾਰੀਆਂ ਤਿੰਨ ਬਹੁਤ ਇੰਪੋਰਟੈਂਟ ਇਸ਼ੂਜ਼ ਨੇ ਜਿੱਥੇ ਪੰਜਾਬ ਬਹੁਤ ਪਿੱਛੇ ਰਹਿ ਗਿਆ।
ਤਾਂ ਬਿਲਕੁਲ ਰੋਬਿਨ ਜੀ, ਮੇਰਾ ਸਵਾਲ ਤੁਹਾਡੇ ਤੇ ਰਹੂਗਾ। ਹਾਲਾਂਕਿ ਆਪਾਂ ਰੀਅਲ ਏਸਟੇਟ ਦਾ ਜ਼ਿਕਰ ਕਰ ਰਹੇ ਹਾਂ, ਤਾਂ ਕਿੰਨਾ ਕੁ ਕੰਪੀਟੀਸ਼ਨ ਤੁਹਾਨੂੰ ਆਪਣੇ ਆਪ ਦੇ ਨਾਲ ਲੱਗਦਾ ਹੈ? ਕਿਉਂਕਿ ਜੇ ਅਸੀਂ ਬਾਹਰ ਕੰਪੀਟੀਸ਼ਨ ਦੇਖੀਏ ਤਾਂ ਰੀਅਲ ਏਸਟੇਟ ਦਾ ਬਹੁਤ ਵੱਡਾ ਕੰਪੀਟੀਸ਼ਨ ਹੈ। ਹਰ ਇੱਕ ਬਿਲਡਰ ਦਾਅਵਾ ਠੋਕਦਾ ਹੈ ਕਿ ਸਾਡਾ ਪ੍ਰੋਜੈਕਟ ਬੈਸਟ ਹੈ। ਤੁਸੀਂ ਜਦੋਂ ਆਪਣਾ ਕੋਈ ਵੀ ਪ੍ਰੋਜੈਕਟ ਡਿਲੀਵਰ ਕਰਦੇ ਹੋ ਤਾਂ ਤੁਹਾਡਾ ਆਪਣੇ ਨਾਲ ਕਿੰਨਾ ਕੁ ਵੱਡਾ ਕੰਪੀਟੀਸ਼ਨ ਹੋ ਜਾਂਦਾ ਹੈ?
ਬਹੁਤ ਅੱਛਾ ਕੁਐਸਚਨ ਹੈ ਜੀ। ਆਪਣੇ ਨਾਲ ਕੰਪੀਟੀਸ਼ਨ ਇਹ ਹੁੰਦਾ ਕਿ ਜੋ ਆਪਣੇ ਕਸਟਮਰ ਨੂੰ ਅਸੀਂ ਕਮਿਟ ਕਰ ਰਹੇ ਹਾਂ, ਉਹਨੂੰ ਡਿਲੀਵਰ ਕਰੀਏ, ਇਨ ਟਾਈਮ ਡਿਲੀਵਰ ਕਰੀਏ। ਸਭ ਤੋਂ ਪਹਿਲਾਂ ਜਿਹੜਾ ਵੀ ਕੋਈ ਵੀ ਡਿਵੈਲਪਰ ਹੋਏ, ਇਹਦੀ ਇੱਕ ਡਿਊਟੀ ਹੁੰਦੀ ਹੈ ਕਿ ਉਹਨੂੰ ਜੋ ਪੈਸਾ ਉਸਦੇ ਪ੍ਰੋਜੈਕਟ ਦੇ ਵਿੱਚ ਬੁਕਿੰਗਸ ਦੇ ਤੌਰ ਤੇ ਆ ਰਿਹਾ ਨਾ, ਉਹ ਉਸ ਨੂੰ ਪ੍ਰੋਜੈਕਟ ਤੋਂ ਬਾਹਰ ਨਾ ਲੈ ਕੇ ਜਾਏ। ਪ੍ਰੋਜੈਕਟ ਦਾ ਪੈਸਾ ਪ੍ਰੋਜੈਕਟ ਦੇ ਅੰਦਰ ਲੱਗੇਗਾ, ਤਾਂ ਜੋ ਚੀਜ਼ ਆਪਾਂ ਕਮਿਟ ਕਰਦੇ ਹਾਂ ਇਨ ਬਰੋਸ਼ਰਸ ਔਰ at the time of sale, ਉਹ ਸਾਰੀ ਚੀਜ਼ਾਂ ਬਾਈ ਡਿਫਾਲਟ ਆਟੋਮੈਟਿਕਲੀ ਨਾ ਉਹ ਡਿਲੀਵਰ ਹੋ ਜਾਂਦੀਆਂ, ਤੇ ਵਨ ਬਾਈ ਵਨ ਆਪਾਂ ਸਟੈਪ ਨਾਲ ਚੱਲੇ ਤਾਂ ਬਹੁਤ ਵਧੀਆ ਰਹਿੰਦਾ।
ਤੇ ਬਿਲਕੁਲ ਜਸਕਰਨ ਜੀ, ਸੇਮ ਮੇਰਾ ਤੁਹਾਡੇ ਤੋਂ ਵੀ ਸਵਾਲ ਰਹੂਗਾ। ਹਾਲਾਂਕਿ ਜਿਸ ਹਿਸਾਬ ਦੇ ਨਾਲ ਰੀਅਲ ਏਸਟੇਟ ਦਾ ਕੰਪੀਟੀਸ਼ਨ ਹੈ, ਪਰ ਬਹੁਤ ਵਾਰੀ ਅਜਿਹੇ ਬਿਲਡਰ ਸਾਨੂੰ ਟੱਕਰ ਜਾਂਦੇ ਨੇ ਕਿ ਵਾਅਦਾ ਪੂਰਾ ਨਹੀਂ ਕਰ ਪਾਉਂਦੇ ਤੇ ਬਦਨਾਮ ਪੂਰੀ ਇੰਡਸਟਰੀ ਹੋ ਜਾਂਦੀ ਹੈ। ਕਸਟਮਰ ਕਿਵੇਂ ਧਿਆਨ ਰੱਖਣ, ਕਲਾਇੰਟ ਕਿਵੇਂ ਧਿਆਨ ਰੱਖੇ ਕਿ ਅਸੀਂ ਯਕੀਨ ਕਰ ਸਕਦੇ ਹਾਂ?
ਦੇਖੋ ਜੀ, ਜੇ ਕੋਈ ਅੱਜ ਦੇ ਟਾਈਮ 'ਚ ਕਸਟਮਰ ਕਿਸੇ ਠੱਗੀ ਠੋਰੀ ਦਾ ਸ਼ਿਕਾਰ ਹੋ ਰਿਹਾ ਹੈ, ਸਭ ਤੋਂ ਪਹਿਲਾਂ ਉਹ ਕਸਟਮਰ ਦੀ ਹੀ ਗਲਤੀ ਹੈ, ਕਿਉਂਕਿ ਅੱਜ ਦੇ ਟਾਈਮ 'ਚ ਜਿਹੜਾ ਕਸਟਮਰ ਉਹ ਆਪ ਹੀ ਬੜਾ ਚੁਕੰਨਾ ਹੋ ਚੁੱਕਿਆ ਜ਼ਿਆਦਾਤਰ ਕਸਟਮਰ। ਸਭ ਤੋਂ ਪਹਿਲਾਂ ਜਿਹੜਾ ਕਸਟਮਰ ਉਹਨੂੰ ਡਿਵੈਲਪਰ ਦੇ ਸਾਰੇ ਡਾਕੂਮੈਂਟਸ ਚੈੱਕ ਕਰਨੇ ਚਾਹੀਦੇ ਕਿ ਉਹਦੀ ਲੈਂਡ, ਜਿਹੜੀ ਡਿਵੈਲਪਰ ਦੀ ਲੈਂਡ ਆ, ਉਹ ਫੁੱਲੀ ਓਨਡ ਹੈ ਔਰ ਜਿਹੜੀ ਪਰਮਿਸ਼ਨਸ ਨੇ ਉਹ ਸਾਰੀਆਂ ਕੀ ਡਿਵੈਲਪਰਸ ਕੋਲ ਹੈਗੀਆਂ, ਇਹ ਡਿਵੈਲਪਰ ਨੂੰ ਚੈੱਕ ਕਰਨਾ ਚਾਹੀਦਾ। ਕਈ ਵਾਰ ਕਸਟਮਰਸ ਕੀ ਕਰਦੇ ਨੇ, ਜਿਹੜੇ ਆਪਣੇ ਡੀਲਰ ਹੈ, ਸੀ ਪੀ ਹੈ, ਇਹ ਆਪਣੇ ਪੰਜ ਸੱਤ ਲੱਖ ਦੇ ਲਾਲਚ ਦੇ ਵਿੱਚ ਕਸਟਮਰ ਨੂੰ ਗੁੰਮਰਾਹ ਕਰਕੇ ਕਿਸੇ ਗਲਤ ਪ੍ਰੋਜੈਕਟ ਦੇ ਵਿੱਚ ਪੈਸੇ ਲਵਾ ਦਿੰਦੇ ਆ। ਸੋ ਮੈਂ ਇਹੀ ਕਹਿਣਾ ਚਾਹੁੰਦਾ ਵੀ ਕਸਟਮਰ ਆਪ ਨੂੰ ਦੇਖਣਾ ਚਾਹੀਦਾ ਕਿ ਸਾਰੀ ਪਰਮਿਸ਼ਨਸ ਵਗੈਰਾ ਸਾਰਾ ਕੁਝ ਪੂਰਾ ਹੈ। ਸਭ ਤੋਂ ਜਿਹੜੀ ਮੇਨ ਹੈ ਰੇਰਾ, ਉਹ ਕਸਟਮਰ ਨੂੰ ਜ਼ਰੂਰ ਚੈੱਕ ਕਰਨਾ ਚਾਹੀਦਾ ਕਿ ਇਸ ਪ੍ਰੋਜੈਕਟ ਦਾ ਰੇਰਾ ਆ ਚੁੱਕਿਆ। ਜੇ ਜਿਵੇਂ ਕਿ ਆਪਾਂ ਸਟਾਕ ਮਾਰਕੀਟ ਦੀ ਗੱਲ ਲੈ ਲਈਏ, ਉੱਥੇ ਉਹੀ ਕਾਮਯਾਬ ਹੈ ਜਿਹਨੂੰ ਨੌਲੇਜ ਹੈ।
ਠੀਕ ਹੈ ਜੀ। ਕਿ ਹੁਣ ਇਸੇ ਤਰ੍ਹਾਂ ਰੀਅਲ ਸਟੇਟ 'ਚ ਸੇਮ ਲਾਈਨ ਇਹ ਆਉਂਦੀ ਹੈ ਕਿ ਜਿਹੜਾ ਕਸਟਮਰ, ਜਿਹੜਾ ਡਿਵੈਲਪਰ ਦਾ, ਚਾਹੇ ਡਾਕੂਮੈਂਟ ਦੀ ਗੱਲ ਲੈ ਲਈਏ, ਚਾਹੇ ਪਰਮਿਸ਼ਨ ਦੀ ਗੱਲ, ਜਿਹੜਾ ਬੰਦਾ ਚੈੱਕ ਕਰ ਰਿਹਾ, ਜਿਹਨੂੰ ਨੌਲੇਜ ਹੈ, ਉਹੀ ਅੱਜ ਦੇ ਟਾਈਮ 'ਚ ਕਾਮਯਾਬ ਹੋ ਰਿਹਾ। ਬਾਕੀ ਸਾਰੇ ਠੱਗੀ ਠੋਰੀ ਦੇ ਕਿਤੇ ਨਾ ਕਿਤੇ ਸ਼ਿਕਾਰ ਹੋ ਰਹੇ।
ਜਸਕਰਨ ਜੀ, ਗੱਲ ਹੋਰ ਕਰਨ ਵਾਲੀ ਹੈ ਕਿ ਖਰੜ ਤੋਂ ਲੈ ਕੇ ਕੁਰਾਲੀ ਦੇ ਪਟਿਆਲਾ ਤੱਕ ਬੜੇ ਆਊਟਲੈਟਸ ਖੁੱਲ੍ਹ ਰਹੇ ਨੇ, ਰਾਤ ਬਲਕਿ ਤਿੰਨ ਵਜੇ ਤੱਕ ਜ਼ਿੰਦਗੀ ਸ਼ੁਰੂ ਹੋ ਗਈ ਹੈ। ਸੈਕਟਰ ਸਤਾਰਾਂ ਖਤਮ ਕਰਤਾ ਤੁਸੀਂ, ਤੁਹਾਡੀ ਬੜੀ ਮਾਰਕੀਟ ਨੇ, ਤੇ ਬਹੁਤ ਸਾਰੇ ਮਾਲ ਖਤਮ ਕਰਤੇ। ਤੇ ਕੀ ਲੱਗਦਾ ਕਾਰਨ ਕੀ ਹੈ, ਭਵਿੱਖ ਕੀ ਹੈਗਾ ਪੂਰਾ ਇਹਦਾ?
ਭਵਿੱਖ ਇਹ ਹੈ ਜੀ, ਅਸੀਂ ਮਾਡਰਨ, ਹਾਂਜੀ
ਮਾਈਕ ਲਾਗੇ ਕਰ ਲਓ, ਲਾਗੇ ਮਾਈਕ ਮਾਈਕ ਲਾਗੇ ਕਰ ਲਓ।
ਹਾਂਜੀ, ਭਵਿੱਖ ਇਹ ਹੈ ਜੀ, ਅਸੀਂ ਮਾਡਰਨ ਕਨਸੈਪਟ ਜਿਹੜਾ ਆਪਣੇ ਏਰੀਆ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਹਾਂ। ਹੁਣ ਇੱਥੇ ਕੁਰਾਲੀ ਦੀ ਜੇਕਰ ਗੱਲ ਕਰ ਲਈਏ, ਉੱਥੇ ਬਹੁਤ ਸਾਰੇ ਕਮਰਸ਼ੀਅਲ ਰੈਜ਼ੀਡੈਂਸ਼ੀਅਲ ਪ੍ਰੋਜੈਕਟਸ ਆ ਰਹੇ ਨੇ। ਹੁਣ ਸਾਨੂੰ ਆਪਾਂ ਸਾਰਿਆਂ ਨੂੰ ਪਤਾ ਵੀ ਚੱਲਣਾ ਤਾਂ ਕਮਰਸ਼ੀਅਲ ਜੇ ਇੱਕ ਜਗ੍ਹਾ ਤਿੰਨ ਚਾਰ ਆ ਕੇ ਚੱਲਣਾ ਕਿਸੇ ਇੱਕ ਨਹੀਂ ਹੈ, ਉਹ ਸਾਨੂੰ ਪਹਿਲਾਂ ਹੀ ਪਤਾ। ਸੋ ਜੇਕਰ ਮੈਂ ਆਪਣੇ ਪ੍ਰੋਜੈਕਟ ਦੀ ਗੱਲ ਕਰ ਲਾਂ, ਮੈਂ ਪੂਰਾ ਕੌਨਫੀਡੈਂਸ ਹੈ ਕਿ ਮੇਰਾ ਇਹ ਪ੍ਰੋਜੈਕਟ ਪੂਰਾ ਵਧੀਆ ਤਰੀਕੇ ਨਾਲ ਰਨ ਕਰੂਗਾ, ਕਿਉਂਕਿ ਚਲਾਉਣ ਦਾ ਕਾਰਨ ਕੀ ਹੁੰਦਾ, ਆਪਾਂ ਡਿਫਰੈਂਟ ਕੀ ਲੈ ਕੇ ਆ ਰਹੇ ਹੋਰਾਂ ਪ੍ਰੋਜੈਕਟ ਨਾਲੋਂ। ਮੈਂ ਇਹ ਸਾਰੇ ਚੀਜ਼ਾਂ ਦੇ ਬੜੇ ਗੰਭੀਰਤਾ ਨਾਲ ਵਰਕਿੰਗ ਕੀਤੀ ਹੈ, ਚਾਹੇ ਆਪਾਂ ਬ੍ਰਾਂਡਸ ਦੀ ਗੱਲ ਲੈ ਲਈਏ, ਚਾਹੇ ਮਾਡਰਨ ਕਨਸੈਪਟ ਦੀ ਗੱਲ ਲੈ ਲਈਏ। ਹਾਲਾਂਕਿ ਜਿੱਥੇ ਆਪਾਂ ਪੂਰੇ ਪੰਜਾਬ ਦੀ ਗੱਲ ਕਰੀਏ, ਉੱਥੇ ਕਨਸੈਪਟ ਕੀ ਚੱਲ ਰਿਹਾ ਕਿ S U showrooms plus drive through ਆ ਜਾਂਦਾ, ਇਹੀ ਕਨਸੈਪਟ ਹੈ। ਮੈਂ ਪੂਰਾ ਐਕਸਪਲੋਰ ਕਰਿਆ ਜਦੋਂ ਮੈਂ ਸਟਾਰਟ ਕੀਤਾ ਪੰਜਾਬ ਵੀ ਕਿੱਦਾਂ ਦੇ ਪ੍ਰੋਜੈਕਟ ਆ ਰਹੇ ਨੇ। ਸੋ ਮੈਂ ਡਿਫਰੈਂਟ ਕਰਨ ਦੀ ਕੀ ਕੋਸ਼ਿਸ਼ ਕੀਤੀ ਹੈ, ਮੈਂ ਐਸ ਯੂ ਪਲੱਸ ਡਿਫਰੈਂਟ, ਮੈਂ ਡਰਾਈਵ ਥਰੂ ਬਣਾਉਣ ਦੀ ਬਜਾਏ ਮੈਂ ਉੱਥੇ ਸੈਪਰੇਟ ਫੂਡ ਕੋਰਟ ਲੈ ਕੇ ਆਇਆ, ਜਿਹੜਾ ਇੱਕ ਬੜਾ ਮਾਡਰਨ ਕਨਸੈਪਟ ਹੈ। ਸੋ ਇਸੇ ਕਾਰਨ ਇਸੇ ਕਾਰਨ ਦੇ ਕਰਕੇ ਮੈਂ ਪੂਰਾ ਕੌਨਫੀਡੈਂਸ ਹੈ ਕਿ ਮੈਂ ਜਿਹੜੇ ਦੂਏ ਪ੍ਰੋਜੈਕਟਸ ਆ ਰਹੇ ਨੇ ਉਹਨਾਂ ਨਾਲੋਂ ਮੈਂ ਕਿਤੇ ਨਾ ਕਿਤੇ ਡਿਫਰੈਂਟ ਹੈ, ਅਤੇ ਮੈਂ ਪੂਰਾ ਕੌਨਫੀਡੈਂਸ ਹੈ ਕਿ ਇਹ ਪ੍ਰੋਜੈਕਟ ਸਾਡਾ ਰਨ ਵਧੀਆ ਤਰੀਕੇ ਨਾਲ ਕਰੂਗਾ।
ਤਾਂ ਬਿਲਕੁਲ ਸੰਦੀਪ ਜੀ, ਸਵਾਲ ਤੁਹਾਡੇ ਤੇ ਰਹੂਗਾ। ਹਾਲਾਂਕਿ ਜਿਸ ਹਿਸਾਬ ਨਾਲ ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲਬਾਤ ਕਰ ਰਹੀ ਸੀ, ਤੁਹਾਨੂੰ ਕਿਉਂ ਲੱਗਦਾ ਹੈ ਕਿ ਪੰਜਾਬ ਦੀ ਆਰਥਿਕ ਸਥਿਤੀ ਲਗਾਤਾਰ ਡਗਮਗਾ ਰਹੀ ਹੈ? ਪੰਜਾਬ ਸਰਕਾਰ ਤਾਂ ਬਹੁਤ ਵਧੀਆ ਵਧੀਆ ਕਦਮ ਚੁੱਕ ਰਹੀ ਹੈ, ਤੁਹਾਨੂੰ ਇਸ ਚੀਜ਼ ਦਾ ਲਾਂਭਾ ਕਿਉਂ ਹੈ?
ਦੇਖੋ, ਗੱਲ ਇਸ ਤਰ੍ਹਾਂ ਹੈ, ਜਦੋਂ ਤੁਹਾਡੇ ਸਾਹਮਣੇ ਸਾਰਾ ਕੁਝ ਦਿਖ ਰਿਹਾ ਹੈ ਕਿ ਪੰਜਾਬ ਦੀ ਇੰਡਸਟਰੀ ਮਾਈਗ੍ਰੇਟ ਹੋ ਰਹੀ ਹੈ। ਪੰਜਾਬ ਦੇ ਵਿੱਚੋਂ ਮਾਈਗ੍ਰੇਸ਼ਨ ਦਾ ਕਾਰਨ ਹੈ, ਸਭ ਤੋਂ ਵੱਡੀ ਗੱਲ ਹੈ ਪੰਜਾਬ 'ਚ ਲਾਅ ਐਂਡ ਆਰਡਰ the situation. Punjab ਦੇ ਵਿੱਚ ਲਾਅ ਐਂਡ ਆਰਡਰ the situation ਦਾ ਵਿਗੜਨਾ, ਨਸ਼ਿਆਂ ਦੇ ਕਾਰੋਬਾਰ, ਯੂਥ ਦਾ ਬਾਹਰ ਜਾਣਾ, ਕਿਉਂਕਿ ਜਦੋਂ ਤੁਹਾਨੂੰ ਇੱਥੇ ਤੁਹਾਡੇ ਸਾਰੀਆਂ ਸਿਸਟਮ ਜੋ ਸਿਸਟਮ ਖਰਾਬ ਹੋ ਗਿਆ, ਜੋ ਜਦੋਂ ਤੁਹਾਨੂੰ ਇੱਥੇ ਦਿਖ ਜਾਏ ਕਿ ਇੱਥੇ ਤੁਹਾਡੇ ਵਾਸਤੇ ਕੁਝ ਨਹੀਂ ਹੈ, ਤਾਂ ਯੂਥ ਦਾ ਬਾਹਰ ਜਾਣਾ ਲਾਜ਼ਮੀ ਹੈ, ਇਸ ਕਰਕੇ ਹੀ ਜਾ ਰਿਹਾ। ਬਾਕੀ ਜੋ ਸਾਡੇ ਉਦਯੋਗਪਤੀ ਹੈ, ਜੋ ਸਾਡੇ ਇੰਡਸਟਰੀਲਿਸਟ ਨੇ, ਉਹਨਾਂ ਦੇ ਜੋ ਉਹਨਾਂ ਦੀ ਜੋ ਨਵੀਂ ਜਨਰੇਸ਼ਨ, ਜੋ ਅਗਲੀ ਨਿਊ ਜਨਰੇਸ਼ਨ ਹੈ, ਉਹ ਵੀ ਆਪਣਾ ਜੋ ਭਵਿੱਖ ਹੈ, ਮੈਂ ਇਹਨਾਂ ਤੋਂ ਵੈਰੀ ਕਰਦਾ ਭਾਜੀ ਤੋਂ, ਜਸਕਰਨ ਜੀ ਤੋਂ, ਉਹਨਾਂ ਦਾ ਜੋ ਭਵਿੱਖ ਹੈ ਉਹ ਵੀ ਆਪਣਾ ਭਵਿੱਖ ਲੰਡਨ, ਸਿੰਗਾਪੁਰ, ਇੰਗਲੈਂਡ, ਆਪਣਾ ਆਪਣਾ ਲੰਡਨ, ਅਮਰੀਕਾ ਤੇ ਉਹਦਾ ਕੈਨੇਡਾ ਵੱਲ ਦੇਖ ਰਹੇ ਨੇ। ਤੇ ਹੋਰ ਤਾਂ ਹੋਰ ਜੋ ਇੰਡਸਟਰੀਜ਼ ਦੇ ਜੋ ਬੱਚੇ ਨੇ, ਉਹ ਵੀ ਆਪਣਾ ਜੋ ਨਵੀਂ ਸੈਟਲਮੈਂਟ, ਉਹ ਵੀ ਵਿਦੇਸ਼ਾਂ ਵਿੱਚ ਤਰਜੀਹ ਦੇ ਰਹੇ ਨੇ, ਨਵੀਂ ਜੋ ਸੈਟਲਮੈਂਟ ਹੋ ਰਹੀ ਹੈ। ਤੇ ਇਸ ਚੀਜ਼ ਨੂੰ ਦੇਖਦੇ ਹੋਏ ਇਹ ਕਿਉਂ ਹੋ ਰਿਹਾ? ਇਹਦਾ ਰੀਜ਼ਨ ਕੀ ਹੈ? ਕਿਉਂਕਿ ਇੱਕ ਤਾਂ ਆਪਣੇ ਆਪ ਨੂੰ ਪੰਜਾਬ ਦਾ ਜੋ ਇੰਡਸਟਰੀਲਿਸਟ ਹੈ, ਪੰਜਾਬ ਦੇ ਉਦਯੋਗਪਤੀ ਆਪਣੇ ਆਪ ਨੂੰ ਪੰਜਾਬ 'ਚ ਸੇਫ ਨਹੀਂ ਸਮਝ ਰਹੇ, ਸੁਰੱਖਿਅਤ ਨਹੀਂ ਸਮਝ ਰਹੇ। ਸਭ ਤੋਂ ਵੱਡਾ ਕਾਰਨ ਇਹ ਹੈ। ਦੂਜਾ, ਕੁਦਰਤੀ ਸੋਮੇ, ਚਾਹੇ ਉਹ ਜਿਸ ਤਰ੍ਹਾਂ ਪੰਜਾਬ ਦੇ ਵਿੱਚ
ਉਹ ਤਾਂ ਕਹਿੰਦੇ ਨੇ ਕਿ ਕੀ ਪੁਰਾਣੀਆਂ ਸਰਕਾਰਾਂ ਲੈ ਕੇ ਆਈਆਂ ਗੈਂਗਸਟਰ, ਬਦਮਾਸ਼, ਪੁਰਾਣੀਆਂ ਸਰਕਾਰਾਂ ਲੈ ਕੇ ਆਈਆਂ, ਅਸੀਂ ਤਾਂ ਖਤਮ ਕਰ ਰਹੇ ਹਾਂ।
ਪੰਜਾਬ ਪਿਛਲੀਆਂ ਸਰਕਾਰਾਂ ਦੇ ਵਿੱਚ, ਮੈਂ ਉਹੀ ਗੱਲ ਕਹਿ ਰਿਹਾ, ਪਿਛਲੀ ਸਰਕਾਰਾਂ ਦੇ ਵਿੱਚ ਜੋ ਪੰਜਾਬ ਨੇ ਤਰੱਕੀ ਕੀਤੀ, ਚਾਹੇ ਦੋ ਹਜ਼ਾਰ ਦੋ 'ਚ ਕਾਂਗਰਸ ਦੀ ਸਰਕਾਰ ਸੀ, ਚਾਹੇ ਦੋ ਹਜ਼ਾਰ ਸਤਾਰਾਂ ਦੀ ਸਰਕਾਰ ਸੀ, ਉਦੋਂ ਦੀ ਗੱਲ ਕਰ ਲਈਏ ਤਾਂ ਹੁਣ ਦੀ ਕਰ ਲਈਏ, ਉਹ ਇੰਡਸਟਰੀ ਦੇ ਡਾਟੇ ਕੱਢ ਲਓ ਤੇ ਅੱਜ ਦੇ ਡਾਟੇ ਕੱਢ ਲਓ ਵੀ ਕਿਹੜੀ ਇੰਡਸਟਰੀ ਹੁਣ ਆਈ ਹੈ। ਚਾਹੇ ਉਹ I T industry ਸੀ ਪੰਜਾਬ 'ਚ, I T industry ਆਈ ਪੰਜਾਬ 'ਚ, ਸਾਡੀ ਸਰਕਾਰ ਲੈ ਕੇ ਆਈ ਦੋ ਹਜ਼ਾਰ ਦੋ 'ਚ, ਦੋ ਹਜ਼ਾਰ ਸਤਾਰਾਂ 'ਚ ਵੀ ਚੱਲਿਆ, ਲੇਕਿਨ ਉਸ ਤੋਂ ਬਾਅਦ ਉਸ I T industry ਨੂੰ ਕਿਸੇ ਨੇ ਸੰਭਾਲਿਆ ਨਹੀਂ, ਕਿਉਂਕਿ ਗੈਂਗਸਟਰਵਾਦ ਹੋਇਆ, ਨਸ਼ਾ ਨਸ਼ਿਆਂ ਦਾ ਕੰਮ ਹੋ ਗਿਆ, ਨਸ਼ਿਆਂ ਦੇ ਨਾਲ ਗੈਂਗਸਟਰ ਵੱਧ ਗਏ। ਉਹ ਵਧਣ ਦੇ ਨਾਲ ਕੀ ਹੈ ਕਿ ਉਹ ਜੋ I T industry ਹੈ, ਸ਼ਿਫਟ ਹੋ ਗਈ, ਗੁਜਰਾਤ ਹੈ, ਅਹਿਮਦਾਬਾਦ ਹੈ, ਚਾਹੇ ਉਹ ਤੇਲੰਗਾਨਾ ਹੈ, ਨਹੀਂ ਨਹੀਂ ਹੈ।
ਹੂੰ
ਆਹ ਚੀਜ਼ਾਂ ਜਿਹੜੀਆਂ ਨੇ, ਇਸ ਚੀਜ਼ ਦਾ ਸਾਡੇ ਕੋਲ ਲੈਕ ਆਫ ਵਿਜ਼ਨ ਹੈ ਸਾਡੇ ਪੰਜਾਬ ਦੇ ਵਿੱਚ।
ਤਾਂ
ਤਾਂ ਬਿਲਕੁਲ ਰੋਬਿਨ ਜੀ, ਲਾਸਟ ਦੋ ਮਿੰਟ ਸਾਡੇ ਕੋਲੇ ਬਚੇ ਆ, ਬਹੁਤ ਘੱਟ ਸ਼ਬਦਾਂ ਦੇ ਵਿੱਚ ਜਵਾਬ ਦਿਓ। ਹਾਲਾਂਕਿ ਜਦੋਂ ਕਲਾਇੰਟ ਕਦੇ ਵੀ ਕਿਸੇ ਬਿਲਡਰ ਦੇ ਕੋਲ ਜਾਂਦਾ ਹੈ, ਜਦੋਂ ਪ੍ਰੋਜੈਕਟ ਹਲੇ ਬਣਨੇ ਹੁੰਦੇ ਨੇ, ਉਸ ਤੋਂ ਬਾਅਦ ਵਾਅਦਾ ਕੀਤਾ ਜਾਂਦਾ ਪੰਜ ਸਾਲ ਬਾਅਦ ਜੋ ਤੁਹਾਨੂੰ ਪ੍ਰੋਜੈਕਟ ਡਿਲੀਵਰ ਹੋ ਜਾਊਗਾ, ਸੱਤ ਸਾਲ ਬਾਅਦ ਡਿਲੀਵਰ ਹੋਊਗਾ, ਲੋਕ ਆਪਣੀਆਂ ਕਿਸ਼ਤਾਂ ਭਰਨੀਆਂ ਸ਼ੁਰੂ ਕਰ ਦਿੰਦੇ ਨੇ, ਫਿਰ ਵੀ ਵਾਅਦਾ ਪੂਰਾ ਨਹੀਂ ਹੁੰਦਾ ਤੇ ਜਿਸ ਤੋਂ ਬਾਅਦ ਲੋਕਾਂ ਨੂੰ ਆਪਣੇ ਹੀ ਪੈਸੇ ਦੇ ਲਈ ਖੱਜਲ ਖੁਆਰੀ ਦਾ ਸਾਹਮਣਾ ਵੀ ਕਰਨਾ ਪੈਂਦਾ। ਉਹਨਾਂ ਦੇ ਲਈ ਕੀ ਸਲਾਹ ਹੈ?
ਇਹਦਾ ਜਵਾਬ ਪਹਿਲਾਂ ਭਾਜੀ ਨੇ ਵੀ ਦਿੱਤਾ ਵੀ ਅੱਜ ਕੱਲ੍ਹ ਕਸਟਮਰ ਵੈਸੇ ਬਹੁਤ ਸਿਆਣਾ ਹੈ, ਬਟ ਕਿਤੇ ਨਾ ਕਿਤੇ ਕਈ ਵਾਰ ਕੋਈ ਸੀਪੀ ਕੋਈ ਇੱਦਾਂ ਦੀ ਗੇਮ ਪਲੇ ਕਰ ਦਿੰਦਾ ਹੈ ਕਿ ਉਹਨੂੰ ਆਪਣੇ ਇੰਟਰਸਟ ਦੇ ਚੱਕਰ 'ਚ ਕਿਸੇ ਐਸੇ ਪ੍ਰੋਜੈਕਟ 'ਚ ਲੈ ਜਾਂਦਾ ਹੈ ਤੇ ਉੱਥੇ ਉਹਦਾ ਨੁਕਸਾਨ ਹੋ ਜਾਂਦਾ ਹੈ। ਬਾਕੀ ਡਿਵੈਲਪਰ ਦੀ ਜ਼ਿੰਮੇਵਾਰੀ ਹੈ ਕਿ ਜੋ ਉਹਦੇ ਕੋਲ ਪੇਮੈਂਟ ਆਏ, ਉਹ ਉਹ ਪੇਮੈਂਟ ਆਪਣੇ ਪ੍ਰੋਜੈਕਟ ਦੇ ਵਿੱਚ ਲਗਾਏ, ਤਾਂ ਕਦੀ ਵੀ ਪ੍ਰੋਜੈਕਟ ਨੂੰ ਨੁਕਸਾਨ ਨਹੀਂ ਹੁੰਦਾ ਤੇ ਉਹ project hundred percent as per the commitment deliver ਹੁੰਦਾ ਹੀ ਹੁੰਦਾ।
ਤੇ ਜਸਕਰਨ ਜੀ, ਜਿਸ ਹਿਸਾਬ ਨਾਲ ਜੋਸ਼ੀ ਜੀ ਨੇ ਜ਼ਿਕਰ ਕੀਤਾ ਸੀ ਕਿ ਤੁਸੀਂ ਸੈਕਟਰ ਸਤਾਰਾਂ ਖਤਮ ਕਰਤਾ ਹੈ, ਹਾਲਾਂਕਿ ਲੋਕ ਹੁਣ ਚੰਡੀਗੜ੍ਹ ਤੋਂ ਖਰੜ, ਕੁਰਾਲੀ ਅੱਗੇ ਅੱਗੇ ਮੂਵ ਹੋ ਰਹੇ ਨੇ, ਚੰਡੀਗੜ੍ਹ ਦਾ ਨਾਮ ਤੇ ਰਾਈਟ ਜਦੋਂ ਰੇਟ ਉੱਪਰ ਵੱਧ ਜਾਂਦੇ ਨੇ ਤੇ ਉਸ ਤੋਂ ਵਧੀਆ ਪ੍ਰੋਜੈਕਟ ਤੁਸੀਂ ਕੁਰਾਲੀ ਬਾਈਪਾਸ ਤੇ ਹੁਣ ਜੋ ਡਿਲੀਵਰ ਕਰਨ ਦਾ ਦਾਅਵਾ ਠੋਕ ਰਹੇ ਹੋ, ਲੱਗਦਾ ਨਹੀਂ ਕਿ ਅੱਗੇ ਤੁਹਾਡੇ ਲਈ ਕਾਫੀ ਚੈਲੰਜਿੰਗ ਇਹ ਚੀਜ਼ ਹੋ ਸਕਦੀ ਹੈ?
ਇਹ ਦੇਖੋ, ਮੈਂ ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਮੈਂ ਆਪਣੇ ਪ੍ਰੋਜੈਕਟ ਨੂੰ ਲੈ ਕੇ ਪੂਰਾ ਕੌਨਫੀਡੈਂਸ ਹੈ, ਕਿਉਂਕਿ ਮੈਂ ਬੜਾ ਸੋਚਿਆ ਜੀ, ਜੋ ਜੋ ਮੈਂ ਉੱਥੇ ਲੈ ਕੇ ਆ ਰਿਹਾ ਉਹਨਾਂ ਬਾਰੇ ਮੈਂ ਬੜੀ ਸਟੱਡੀ ਕੀਤੀ ਹੈ। ਮੈਂ ਇੱਦਾਂ ਨਹੀਂ ਵੀ ਮੈਂ ਇੱਦਾਂ ਹੀ ਕੋਈ ਲੇਆਊਟ ਬਣ ਗਿਆ, ਮੈਂ ਉੱਥੇ ਬਣਾਉਣਾ ਸ਼ੁਰੂ ਕਰਤਾ। ਸੋ ਮੈਂ ਹਰੇਕ ਚੀਜ਼ ਨੂੰ ਲੈ ਕੇ ਬੜਾ ਕੌਨਫੀਡੈਂਸ ਹੈ ਮੈਨੂੰ ਪੂਰਾ। ਮੈਂ ਹਿੱਕ ਠੋਕ ਕੇ ਦਾਅਵਾ ਕਰਦਾ ਕਿ ਮੈਂ ਉਸ ਪ੍ਰੋਜੈਕਟ ਨੂੰ ਚਲਾਊਂਗਾ, ਕਿਉਂਕਿ ਇੰਟਰਨੈਸ਼ਨਲ, ਨੈਸ਼ਨਲ ਬ੍ਰਾਂਡਸ ਦੀ ਗੱਲ ਕਰ ਲਈਏ, ਮੈਂ ਸਾਰੇ ਨਾਲ ਟਾਈ ਹੋ ਟਾਈ ਅਪ ਹੋ ਚੁੱਕਿਆ। ਤੇ ਜਿਹੜਾ ਫੂਡ ਕੋਰਟ ਮੈਂ ਲੈ ਕੇ ਆ ਰਿਹਾ ਜੀ, ਉਹਦੇ ਵਿੱਚ ਉਹ ਇੰਨਾ ਕਿ ਡਿਫਰੈਂਟ ਹੈ ਕਿ ਪੂਰੇ ਪੰਜਾਬ 'ਚ ਨਹੀਂ ਹੋਊਗਾ। ਮੈਂ ਇਸ ਟਾਈਮ ਤੁਹਾਨੂੰ ਲੇਆਊਟ ਨਹੀਂ ਦਿਖਾ ਸਕਦਾ। ਮਤਲਬ ਜਿੱਦਾਂ ਦਾ ਮੈਂ ਕਨਸੈਪਟ ਲੈ ਕੇ ਆ ਰਿਹਾ, ਮੈਂ ਪੂਰਾ ਕੌਨਫੀਡੈਂਸ ਹੈ ਕਿ ਮੈਂ ਕਿਤੇ ਨਾ ਕਿਤੇ ਚੰਡੀਗੜ੍ਹ ਜਾਂ ਮੋਹਾਲੀ ਨਾਲੋਂ ਵੀ ਇੱਕ ਹਟ ਕੇ ਚੀਜ਼, ਕਿਉਂਕਿ ਮੇਰੀ ਕੋਸ਼ਿਸ਼ ਇਹ ਹੈ ਕਿ ਮੈਂ ਇੱਧਰ ਦਾ ਵੀ ਜਿਹੜਾ ਕਸਟਮਰ ਹੈ, ਯੂਥ ਲਾ ਲਓ, ਮਤਲਬ ਗਾਹਕ ਲਾ ਲਓ, ਵੀ ਇੱਧਰ ਦਾ ਵੀ ਮੈਂ ਉੱਧਰ ਨੂੰ ਖਿੱਚਾਂ, ਮੇਰੀ ਕੋਸ਼ਿਸ਼ ਇਹ ਹੈ।
ਹਾਂ ਬਿਲਕੁਲ, ਬਹੁਤ ਸਮਾਂ ਘੱਟ ਹੈ। ਅ, ਸੰਦੀਪ ਜੀ, ਰੋਬਨ ਜੀ ਤੇ ਜਸਕਰਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੇ ਦੇਖੋ, ਅ, ਗੱਲ ਕਰਾਂਗੇ ਆਪਾਂ ਕਿ ਪੂਰੀ ਤਰ੍ਹਾਂ ਜੋ ਗੱਲਾਂ ਕੀਤੀਆਂ ਨੇ ਸਰਕਾਰ ਨੇ, ਰਿਫਾਰਮਸ ਕੀਤੇ ਨੇ, ਪਰ ਫਿਰ ਵੀ ਉਹਨਾਂ ਵਿੱਚ ਕੁਝ ਇੱਦਾਂ ਦੀਆਂ ਲੂਪ ਪੁਆਇੰਟਸ ਨੇ ਜਿਨ੍ਹਾਂ ਨੂੰ ਬਹੁਤ ਸਾਰੇ ਜਿਹੜੇ ਭ੍ਰਿਸ਼ਟਾਚਾਰੀ ਲੋਕ ਨੇ ਜਾਂ ਕਹੀਏ ਕਿ ਜਿਹੜੇ ਉਹ ਲੋਕ ਨੇ ਜਿਹੜੇ ਸਿਸਟਮ ਨੂੰ ਤੋੜਨਾ ਚਾਹੁੰਦੇ, ਉਹ ਹਜੇ ਵੀ ਜਿਹੜਾ ਇਹਦਾ ਫਾਇਦਾ ਚੱਕ ਰਹੇ ਹੈ। ਉਹਦਾ ਵਾਸਤੇ ਵੀ ਸਰਕਾਰ ਨੂੰ ਕੰਮ ਕਰਨਾ ਚਾਹੀਦਾ ਹੈਗਾ ਤੇ ਤਾਂ ਕਿ ਇਹਨਾਂ ਦਾ ਫਾਇਦਾ, ਜੋ ਵੀ ਰਿਫਾਰਮ ਹੋਏ, ਉਹਦਾ ਫਾਇਦਾ ਸਿੱਧਾ ਸਭ ਨੂੰ ਮਿਲੇ। ਤੇ ਸਭ ਦਾ ਧੰਨਵਾਦ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਸਾਡੇ ਸਾਰੇ ਹੀ ਪੈਨਲਿਸਟ ਦਾ। ਮੈਂ ਚਾਹਾਂਗੀ ਕਿ ਜ਼ੋਰਦਾਰ ਤਾਲੀਆਂ ਦੇ ਨਾਲ ਇਸ ਪੈਨਲ ਡਿਸਕਸ਼ਨ ਦੀ ਜਿਹੜੀ ਹੈ ਅਸੀਂ ਇਹਨੂੰ ਖਤਮ ਕਰੀਏ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਭ ਦਾ। ਅਸੀਂ ਗੱਲਬਾਤ ਕੀਤੀ ਹੈ ਇਸ ਪੈਨਲ ਡਿਸਕਸ਼ਨ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਜੋ ਰੀਅਲ ਐਸਟੇਟ ਹੈ, ਕਿਸ ਤਰੀਕੇ ਦੇ ਨਾਲ ਬੂਮ ਕਰ ਰਿਹਾ ਹੈ, ਕਿਸ ਤਰੀਕੇ ਦੇ ਨਾਲ ਜੋ ਨਵੇਂ ਪ੍ਰੋਜੈਕਟਸ ਨੇ, ਹੁਣ ਜੋ ਯੂਥ ਹੈ ਜੋ ਬਾਹਰ ਤੋਂ ਵੀ ਵਾਪਸ ਤੋਂ ਪੰਜਾਬ ਦੇ ਵਿੱਚ ਆ ਕੇ ਇਨਵੈਸਟ ਕਰ ਰਿਹਾ, ਕਿਸ ਤਰੀਕੇ ਦੇ ਨਾਲ ਨਵੇਂ ਪ੍ਰੋਜੈਕਟਸ ਜਿਹੜੇ ਨੇ ਉਹ ਸ਼ੁਰੂ ਕੀਤੇ ਜਾ ਰਹੇ ਨੇ। ਸਾਰੀ ਚੀਜ਼ਾਂ ਦੇ ਬਾਰੇ ਅਸੀਂ ਇੱਥੇ ਜਿਹੜੀ ਹੈ ਚਰਚਾ ਹੈ, ਵਿਚਾਰ ਵਿਮਰਸ਼ ਜਿਹੜੇ ਨੇ ਉਹ ਕੀਤੇ ਨੇ।